ਇਹੀ ਜਿਹੜੀ ਸਰਕਾਰ ਅੱਜ ਸੱਤਾ ਦੇ ਵਿੱਚ ਹੈ, ਇਹਨੇ ਵੀ ਇੱਕ ਵਾਰੀ ਕੁਰਸੀਆਂ ਲਾਈਆਂ ਸੀ, ਕਹਿੰਦੇ ਜੀ ਮੁੱਖ ਮੰਤਰੀ ਕੈਪਟਨ ਅਮਰਿੰਦਰ ਆਊਗਾ ਤੇ ਜਨਤਾ ਦੇ ਸਵਾਲ ਨੇ। ਅੱਜ ਫੇਰ ਕੀ ਲੋੜ ਪੈ ਗਈ ਕਿ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਦੀ ਚੇਅਰ ਲਾਉਣ ਦੇ ਲਈ?
ਅੱਜ ਕੁਰਸੀ ਕੋਈ ਲੀਡਰ ਨਹੀਂ ਲਾ ਰਿਹਾ। ਅੱਜ ਭਗਵੰਤ ਸਿੰਘ ਮਾਨ ਜਿਹੜੇ ਕਹਿੰਦੇ ਸੀ ਨਾ ਕਿ ਸਰਕਾਰ ਚੱਲੂਗੀ ਸੱਥਾਂ ਚੋਂ, ਅੱਜ ਉਹ ਸੱਥਾਂ 'ਚ ਬੈਠਣ ਵਾਲੇ ਲੋਕਾਂ ਨੇ ਕੁਰਸੀ ਲਾਈ ਹੈ।
ਜਿਵੇਂ ਤੁਸੀਂ ਗੱਲ ਕੀਤੀ ਕਿ ਹਿਮਾਲਿਆ ਤੋਂ ਪਾਣੀ ਆਉਂਦਾ, ਤੁਸੀਂ ਦੱਸਿਆ ਕਿ ਇਹਦੇ ਵਿੱਚ ਕਾਰਪੋਰੇਟ ਘਰਾਣੇ ਬੈਠੇ ਨੇ ਜਿਹੜੇ ਇੰਡੀਵਿਜੂਅਲ ਚਲਾ ਰਹੇ ਨੇ ਇਹਨੂੰ ਧੱਕੇ ਦੇ ਨਾਲ। ਇਹ ਸਾਰਾ ਕੁਝ ਪੰਜਾਬ ਦੇ ਮੁੱਖ ਮੰਤਰੀ ਦਾ, ਕਹਿੰਦੇ ਜੀ ਪੰਜਾਬ ਦੇ ਪੁੱਤ ਹੈ, ਪੰਜਾਬ ਦੇ ਲਈ ਮਰਨਾ ਹੈ, ਪੰਜਾਬ ਦੇ ਲਈ ਜਿਉਣਾ ਹੈ, ਪੰਜਾਬ ਦੇ ਲਈ ਖੜਨਾ ਹੈ।
ਉਹੀ ਭਗਵੰਤ ਸਿੰਘ ਮਾਨ, ਉਹੀ ਕੇਜਰੀਵਾਲ, ਤੁਹਾਨੂੰ ਯਾਦ ਹੈ ਕੇਜਰੀਵਾਲ ਦੀ ਜੇਬ ਦੇ ਵਿੱਚ ਉਹ ਪੈਂਟ ਚੋਂ ਨਾ ਕੱਢ ਕੇ ਦਿਖਾਉਂਦੇ ਹੁੰਦੇ ਸੀਗੇ ਵੀ ਆਹ ਅੰਬਾਨੀ ਦਾ ਖਾਤਾ ਹੈ, ਆਹ ਅਡਾਨੀ ਦਾ ਖਾਤਾ ਹੈ, ਆਹ ਕਾਂਗਰਸ ਦੇ ਵੱਡੇ ਵੱਡੇ ਲੀਡਰਾਂ ਦੇ ਉਹ ਨਾਂ ਲੈਂਦੇ ਹੁੰਦੇ ਸੀ। ਅੱਜ ਉਹ ਖਾਤੇ ਕਿੱਥੇ ਗਏ ਜੀ?
16,000 NOC ਕੱਲੀ ਖਰੜ ਤਹਿਸੀਲ ਦੇ ਵਿੱਚ ਜਾਰੀ ਕੀਤੀ ਗਈ ਹੈ, ਇਹ ਸਰਕਾਰ ਨੇ ਕੀਤੀ ਹੈ 16,000 NOC।
ਪਰ ਇਹ ਸਰਕਾਰ ਤਾਂ ਇਹ ਤੱਥ ਦੱਸ ਰਹੀ ਹੈ ਨਾ ਕਿ ਅਸੀਂ ਲੈਂਡ ਮਾਫੀਆ, ਭੂ ਮਾਫੀਆ ਖਤਮ ਕਰਤਾ।
ਇਹ ਅਸ਼ਟਾਮ ਪਤਾ ਕਿੰਨੇ ਚ ਮਿਲਦਾ ਖਰੜ ਤਹਿਸੀਲ 'ਚ? 25,000 ਰੁਪਏ ਚ। ਪੁਰਾਣਾ ਅਸ਼ਟਾਮ ਲੈ ਕੇ 25,000 ਰੁਪਏ ਦਾ ਅਫਸਰਾਂ ਨੂੰ ਉਹਨਾਂ ਦਾ ਹਿੱਸਾ ਦੇ ਕੇ, ਮੈਨੂੰ ਲੱਗਦਾ ਪਿੱਛੇ ਜੇ ਜਿਹੜੇ ਬੀਬੀ ਨੇ ਉੱਥੋਂ ਅਸਤੀਫਾ ਦਿੱਤਾ ਸੀ, ਰੌਲਾ ਹੀ ਉਹਦੇ ਪਿੱਛੇ ਆ ਸੀ। ਔਰ ਤੁਸੀਂ ਅਮਨ ਅਰੋੜਾ ਜੀ ਨੂੰ ਸਵਾਲ ਕਰੋ ਕਿ ਤੁਸੀਂ 2022 ਚ ਲੋਕਾਂ ਤੋਂ ਜ਼ਮੀਨ ਲੈ ਲਈ, ਉੱਥੇ ਅੱਜ ਤੱਕ ਕਲੋਨੀ ਕਿਉਂ ਨਹੀਂ ਬਣਾਈ? ਅਰਬਨ ਅਸਟੇਟ ਫੇਜ਼ 6 ਬਣਾਉਣਾ ਸੀ, ਕਿਉਂ ਨਹੀਂ ਬਣਾਇਆ? ਕਿਉਂਕਿ ਉੱਥੋਂ ਦੀਆਂ ਹੋਰ ਕਲੋਨੀਆਂ ਵਾਲਿਆਂ ਨੇ ਤੁਹਾਡਾ ਮੂੰਹ ਬੰਦ ਕਰਤਾ। 49,500 ਕਰੋੜ ਰੁਪਈਆ ਕਰਜ਼ਾ ਸਰਕਾਰ ਨੇ ਇਸ ਸਾਲ ਲੈਣਾ ਹੈ। ਮਹੀਨੇ ਦਾ ਕਿੰਨਾ ਬਣਦਾ ਤੇ ਦਿਨ ਦਾ ਕਿੰਨਾ ਬਣਦਾ, ਹਿਸਾਬ ਲਾ ਲਓ। ਸੋ ਹਰ ਸਾਲ ਹਰ ਮਹੀਨੇ 400 ਕਰੋੜ ਰੁਪਈਆ ਉਧਾਰਾ ਲੈ ਕੇ ਚੱਲਣ ਵਾਲੀ ਸਰਕਾਰ ਕਿਵੇਂ ਵਿਕਸਿਤ ਕਰ ਦੂਗੀ ਜੀ ਉੱਥੇ ਸੜਕਾਂ ਤੇ ਪਾਰਕ, ਦੱਸੋ ਮੈਨੂੰ। ਮੈਂ ਤੁਹਾਡੀ ਜ਼ਮੀਨ ਜਿਹੜੀ ਅਜੇ ਤੁਸੀਂ ਅਪਰੂਵ ਨਹੀਂ ਕਰਾਈ, ਉਹਨੂੰ ਲੈਂਡ ਪੂਲਿੰਗ 'ਚ ਲੈ ਲਿਆ, ਤੁਹਾਨੂੰ ਮੈਂ ਕਹਿਣਾ ਵੀ ਮੈਨੂੰ 2 ਕਰੋੜ ਰੁਪਈਆ ਕਿੱਲੇ ਦਾ ਦੇ ਦਿਓ, ਠੀਕ ਹੈ, ਤੁਸੀਂ ਵਟਣਾ ਉਹਦਾ 22-23 ਕਰੋੜ, ਤੁਸੀਂ ਹੱਸ ਕੇ ਦਿਓਗੇ ਕਿ ਨਹੀਂ ਦਿਓਗੇ?
ਬਿਲਕੁਲ ਬਿਲਕੁਲ।
ਠੀਕ ਹੈ, ਇੰਨਾ ਹੀ ਘਪਲਾ ਹੈ।
ਅਕਾਲੀ ਦਲ ਬੀਜੇਪੀ ਦੀ ਸਰਕਾਰ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਰਹੀ, ਪੰਥਕ ਪਾਰਟੀ ਕਹਾਉਣ ਵਾਲੀ, ਗੁਰੂ ਨਾਨਕ ਦੇ ਫਲਸਫੇ ਨੂੰ ਲਾਗੂ ਕਰਨ ਵਾਲੀ ਕਹਿੰਦੀ ਪਾਰਟੀ, ਅੱਜ ਉਹ ਵੀ ਧਰਨੇ ਲਾਈ ਜਾਂਦੇ, ਕਹਿੰਦੇ ਲੈਂਡ ਪੂਲਿੰਗ ਧੱਕਾ ਹੋ ਗਿਆ। ਸੁਖਬੀਰ ਬਾਦਲ ਕਹਿੰਦਾ ਇੰਚ ਨਹੀਂ ਦੇਣ ਦਿੰਦੇ, ਮੈਂ ਕਿਸਾਨਾਂ ਦਾ ਮਸੀਹਾ।
1500 ਬੰਦਾ ਨਹੀਂ ਸੀ ਪੂਰੇ ਪੰਜਾਬ ਚੋਂ ਆਇਆ ਹੋਇਆ, ਔਰ ਉਹਨਾਂ ਚੋਂ ਵੀ ਗਸ਼ੀਆਂ ਪੈ ਰਹੀਆਂ ਸੀ, ਮਲੂਕਾ ਸਾਹਿਬ ਚੱਕਰ ਖਾ ਕੇ ਡਿੱਗ ਪਏ। ਗਸ਼ੀਆਂ ਪੈਣੀਆਂ ਹੀ ਆ ਕਿਉਂਕਿ ਅਕਾਲੀ ਤਾਂ ਰਹੇ ਹੀ ਨਹੀਂ।
ਸਰਕਾਰ ਬਣਨ ਤੋਂ ਪਹਿਲਾਂ ਕੁਝ ਅਜਿਹੀਆਂ ਗੱਲਾਂ ਹੁੰਦੀਆਂ ਸੀ ਜੋ ਸਭ ਨੂੰ ਪਤਾ ਹੈ। ਉਦੋਂ ਅਸੀਂ ਉਡੀਕਦੇ ਹੁੰਦੇ ਸੀ ਕਿ ਉਹ ਵੱਡੇ ਘਰਾਣਿਆਂ ਦੇ ਮੁੱਖ ਮੰਤਰੀ ਹੈ, ਉਹਨਾਂ ਦੀਆਂ ਕੁਰਸੀਆਂ ਲੱਗਣਗੀਆਂ ਤੇ ਉਹਨਾਂ ਨੂੰ ਅਸੀਂ ਉਡੀਕਦੇ ਹੁੰਦੇ ਸੀ ਉਹ ਕੁਰਸੀ ਤੇ ਆ ਕੇ ਬੈਠਣਗੇ, ਸਾਡੀ ਜਨਤਾ ਨੂੰ ਜਿਹੜੇ ਸਵਾਲ ਹੈ ਉਹਨਾਂ ਦੇ ਜਵਾਬ ਦੇਣਗੇ। ਪਰ ਐਤਕੀ ਵੀ ਉਹੀ ਹੋ ਰਿਹਾ ਜਿਹੜਾ ਪਿਛਲੀਆਂ ਸਰਕਾਰਾਂ ਦੇ ਵਿੱਚ ਹੋ ਰਿਹਾ ਸੀ। ਐਤਕੀ ਵੀ 8 ਤਰੀਕ ਨੂੰ ਇੱਕ ਕੁਰਸੀ ਲੱਗ ਰਹੀ ਹੈ ਪੰਜਾਬ ਦੇ ਮੁੱਖ ਮੰਤਰੀ ਦੀ, ਭਗਵੰਤ ਸਿੰਘ ਮਾਨ ਦੀ, ਤੇ ਉੱਥੋਂ ਜਨਤਾ ਉਹਨਾਂ ਤੋਂ ਸਵਾਲ ਪੁੱਛਣਾ ਚਾਹੁੰਦੀ ਹੈ। ਹਲੇ ਕਿ ਜਨਤਾ ਨੂੰ ਸਵਾਲ ਪੁੱਛਣਾ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹ ਗੱਲ ਕਹਿੰਦੇ ਹੁੰਦੇ ਸੀ ਕਿ ਤੁਸੀਂ ਲੀਡਰਾਂ ਨੂੰ ਸਵਾਲ ਕਰੋ, ਲੀਡਰਾਂ ਨੂੰ ਰੋਕੋ, ਲੀਡਰਾਂ ਨੂੰ ਪੁੱਛੋ ਕਿ ਤੁਸੀਂ ਕੀ ਕਰ ਰਹੇ ਹੋ। ਅੱਜ ਜੋ ਕੁਝ ਪੰਜਾਬ ਦੇ ਵਿੱਚ ਹੋ ਰਿਹਾ ਹੈ ਉਹਨੂੰ ਲੈ ਕੇ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਵੀ ਕੁਰਸੀ ਲੱਗੂਗੀ। ਉੱਥੇ ਭਗਵੰਤ ਸਿੰਘ ਮਾਨ ਨੂੰ ਉਡੀਕਿਆ ਜਾਊਗਾ ਕਿ ਭਗਵੰਤ ਸਿੰਘ ਮਾਨ ਪੰਜਾਬ ਦੇ ਕਿਸਾਨ ਜਥੇਬੰਦੀਆਂ, ਪੰਜਾਬ ਦੇ ਉਹ ਲੋਕਾਂ ਨੂੰ ਜਵਾਬ ਦੇਣਗੇ ਜੋ ਪੰਜਾਬ ਲਈ ਚਿੰਤਤ ਨੇ। ਇਸ ਵਿਸ਼ੇ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਲੋਕ ਅਧਿਕਾਰ ਲਹਿਰ ਤੋਂ ਬਲਵਿੰਦਰ ਸਿੰਘ ਮੇਰੇ ਨਾਲ ਹੈ। ਗੱਲਬਾਤ ਕਰਦੇ ਅੱਜ ਖੁੱਲ੍ਹ ਕੇ ਚਰਚਾ ਕਰਾਂਗੇ ਕੀ ਲੋੜ ਪੈਗੀ ਕਿ ਅੱਜ ਪਿਛਲੀਆਂ ਸਰਕਾਰਾਂ ਵਾਂਗੂ ਮੁੱਖ ਮੰਤਰੀ ਦੀ ਕੁਰਸੀ ਲਾਉਣ ਦੀ। ਬਲਵਿੰਦਰ ਜੀ, ਸਭ ਤੋਂ ਪਹਿਲਾਂ ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਪਰਮਿੰਦਰ ਸਿੰਘ ਜੀ ਅਤੇ ਤੁਹਾਡੇ ਲੋਕ ਰਾਏ ਚੈਨਲ ਦਾ ਤੇ ਸਾਰੇ ਦੇਖਣ ਵਾਲੇ ਭਰਾਵਾਂ ਦਾ, ਭੈਣਾਂ ਦਾ।
ਮੈਂ ਸ਼ੁਰੂਆਤ ਹੀ ਇੱਥੋਂ ਹੀ ਕਰ ਲੈਂਦਾ ਕਿ ਇਹੀ ਜਿਹੜੀ ਸਰਕਾਰ ਅੱਜ ਸੱਤਾ ਦੇ ਵਿੱਚ ਹੈ, ਇਹਨੇ ਵੀ ਇੱਕ ਵਾਰੀ ਕੁਰਸੀਆਂ ਲਾਈਆਂ ਸੀ, ਕਹਿੰਦੇ ਜੀ ਮੁੱਖ ਮੰਤਰੀ ਕੈਪਟਨ ਅਮਰਿੰਦਰ ਆਊਗਾ ਤੇ ਜਨਤਾ ਦੇ ਸਵਾਲ ਨੇ। ਅੱਜ ਫੇਰ ਕੀ ਲੋੜ ਪੈ ਗਈ ਕਿ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਦੀ ਚੇਅਰ ਲਾਉਣ ਦੇ ਲਈ?
ਦੇਖੋ, ਉਹਦੇ 'ਚ ਪਰਮਿੰਦਰ ਜੀ ਸਾਫ਼ ਜਿਹੀ ਗੱਲ ਹੈ, ਪਹਿਲਾਂ ਸਾਨੂੰ ਇਹ ਦੇਖਣਾ ਪਊਗਾ ਕਿ ਇਹਨਾਂ ਸਰਕਾਰਾਂ ਦਾ ਜਿਹੜਾ ਹੈਗਾ ਉਹ ਮਤਲਬ ਆਧਾਰ ਕੀ ਹੈ, ਇਹਨਾਂ ਦਾ ਬੇਸ ਕੀ ਹੈ, ਇਹਨਾਂ ਦਾ ਖਾਸਾ ਕੀ ਹੈ, ਇਹਨਾਂ ਦੀ ਖਸਲਤ ਕੀ ਹੈ।
ਹੂੰ ਹੂੰ
ਇਹਨਾਂ ਦੀ ਖਸਲਤ ਜਿਹੜੀ ਹੈਗੀ ਹੈ, ਇਹ ਪੋਲੀਟੀਕਲ ਮਾਫੀਏ ਨੇ, ਇਹ ਸਿਆਸੀ ਲੋਕ ਨਹੀਂ ਹੈਗੇ। ਉਹ ਸਿਆਸੀ ਲੋਕ ਨਹੀਂ ਹੈਗੇ ਜਿਵੇਂ ਸੰਤ ਕਰਤਾਰ ਸਿੰਘ ਜਿਹੜੇ ਸੀਗੇ, ਜਿਸ ਦਿਨ ਮਤਲਬ ਉਹਨਾਂ ਨੂੰ ਮੰਤਰੀਸ਼ਿਪ ਤੋਂ ਲਾਹਿਆ ਗਿਆ ਤੇ ਜਿੱਥੇ ਉਹਨਾਂ ਨੂੰ ਪਤਾ ਲੱਗਿਆ ਉਹ ਉੱਥੋਂ ਹੀ ਮਤਲਬ ਆਪਦਾ ਝੋਲਾ ਚੱਕ ਕੇ ਕਾਰ 'ਚੋਂ ਉਤਰ ਕੇ ਕਾਰ ਵਾਪਸ ਭੇਜਤੀ, ਮੁੜ ਕੇ ਬੱਸ ਤੇ ਬਹਿ ਗਏ।
ਜੀ ਜੀ।
ਠੀਕ ਹੈ, ਜਦੋਂ ਉਹਨਾਂ ਨੇ ਘਰ ਛੱਡਣਾ ਸੀਗਾ ਤੇ ਉਹਨਾਂ ਨੇ ਇੱਕ ਛੋਟੇ ਜਿਹੇ ਬੈਗ 'ਚ ਆਪਦਾ ਸਮਾਨ ਪਾਇਆ ਤੇ ਉੱਥੋਂ ਚਲੇ ਗਏ।
ਹੂੰ ਜੀ।
ਪਰ ਜਿਹੜੀਆਂ ਮੌਜੂਦਾ ਸਰਕਾਰਾਂ ਬਣ ਰਹੀਆਂ ਨੇ, ਇਹ ਪੋਲੀਟੀਕਲ ਮਾਫੀਏ ਨੇ, ਇਹਨਾਂ ਨੂੰ ਅਸੀਂ ਸਰਕਾਰਾਂ ਮਤਲਬ ਲੋਕ ਰਾਜੀ ਸਰਕਾਰਾਂ ਦੇ ਆਗੂ ਨਹੀਂ ਕਹਿ ਸਕਦੇ।
ਹੂੰ ਹੂੰ
ਸੋ ਇਹਦੀ ਜੇ ਗੱਲ ਕਰਨੀ ਹੋਵੇ ਆਪਾਂ ਲੁਧਿਆਣੇ 'ਚ ਬੈਠੇ,
ਆਪਾਂ ਖੁੱਲ ਕੇ ਦੇਖੋ, ਇਹਦੇ ਉੱਤੇ ਆਪਾਂ ਖੁੱਲ ਕੇ ਗੱਲਬਾਤ ਕਰਦੇ ਹਾਂ ਕਿਉਂਕਿ ਕਰਨੀ ਬਹੁਤ ਲਾਜ਼ਮੀ ਹੈ।
ਦੇਖੋ ਇਹਦੇ ਚ ਆਏ ਆ ਵੀ ਜੇ ਆਪਾਂ ਲੁਧਿਆਣੇ ਦੀ ਗੱਲ ਕਰੀਏ ਜਿੱਥੇ ਆਪਾਂ ਬੈਠੇ ਆ, ਇੱਥੋਂ ਇੱਕ ਬਹੁਤ ਵਧੀਆ ਮਿਸਾਲ ਤੁਹਾਨੂੰ ਮਿਲ ਜੂਗੀ।
ਹੂੰ ਹੂੰ
ਇੱਥੋਂ ਦਾ ਇੱਕ ਰਜਿੰਦਰ ਗੁਪਤਾ ਨਾਂ ਦਾ ਕਾਰਪੋਰੇਟ ਹੈ।
ਜੀ।
ਲੁਧਿਆਣੇ 'ਚ ਕੋਈ ਬਹੁਤੇ ਕਾਰਪੋਰੇਟ ਨਹੀਂ ਹੈਗੇ, ਵੱਧ ਤੋਂ ਵੱਧ ਮਤਲਬ 3 ਘਰ ਹੋਣਗੇ ਜਿਹੜੇ ਕਿ ਉਸ ਲੈਵਲ ਦੇ ਕਾਰਪੋਰੇਟ ਨੇ।
ਜੀ।
ਬਾਕੀ ਠੀਕ ਹੈ ਲੁਧਿਆਣੇ 'ਚ ਸਨਅਤਕਾਰ ਬਹੁਤ ਨੇ, ਪਰ ਉਹ ਛੋਟੀਆਂ ਸਨਅਤਾਂ, ਮੰਝਲੀਆਂ ਸਨਅਤਾਂ ਚਲਾਉਂਦੇ ਨੇ।
ਉਹਨਾਂ ਦਾ ਨਾਮ ਹੈ ਰਜਿੰਦਰ ਗੁਪਤਾ ਉਹ ਅਕਾਲੀ ਦਲ ਭਾਜਪਾ ਵੇਲੇ ਵੀ ਮਤਲਬ ਚੇਅਰਮੈਨ ਰਹੇ, ਠੀਕ ਹੈ ਜੀ, ਉਹੀ ਹੀ ਕਾਂਗਰਸ ਵੇਲੇ ਰਹੇ ਤੇ ਉਹੀ ਰਜਿੰਦਰ ਗੁਪਤਾ ਜੀ ਅੱਜ ਵੀ ਮਤਲਬ ਚੇਅਰਮੈਨ ਨੇ ਪੰਜਾਬ ਪਲੈਨਿੰਗ ਬੋਰਡ ਦੇ ਜਾਂ ਯੋਜਨਾ ਬੋਰਡ ਦੇ ਕਹਿ ਲਓ, ਜਿਹੜੀ ਮਤਲਬ ਇਹਨਾਂ ਚੀਜ਼ਾਂ ਨਾਲ ਜੁੜੀ ਹੋਈ ਹੈ।
ਜੀ। ਜੀ, ਅੱਛਾ।
ਸੋ ਕਹਿਣ ਦਾ ਭਾਵ ਵੀ ਜਿਹੜਾ ਭਾਖੜਾ ਦਾ ਪਾਣੀ ਹੈ, ਠੀਕ ਹੈ, ਉਹ ਹਿਮਾਲਿਆ ਤੋਂ ਹੀ ਆ ਰਿਹਾ ਹੈ।
ਹਾਂ, ਓਕੇ,
ਇਹਨਾਂ ਸਾਰਿਆਂ ਦੀ ਥਾਲੀ 'ਚ ਬੁਰਕੀ, ਠੀਕ ਹੈ, ਕਾਰਪੋਰੇਟ ਪਾਉਂਦੇ ਨੇ।
ਹਾਂ, ਅੱਛਾ।
ਸੋ ਇਸ ਕਰਕੇ ਉਹੀ ਭਗਵੰਤ ਸਿੰਘ ਮਾਨ, ਉਹੀ ਕੇਜਰੀਵਾਲ, ਤੁਹਾਨੂੰ ਯਾਦ ਹੈ ਕੇਜਰੀਵਾਲ ਦੀ ਜੇਬ ਦੇ ਵਿੱਚ ਮਤਲਬ ਖਾਤੇ ਹੁੰਦੇ ਸੀਗੇ, ਜਿਹੜੀ ਬਲੈਕ ਮਨੀ ਦੇਸ਼ ਚੋਂ ਬਾਹਰ ਗਈ ਹੈ ਉਹਨਾਂ ਲੋਕਾਂ ਦੇ ਖਾਤੇ ਹੁੰਦੇ ਸੀ ਉਹਨਾਂ ਦੀ ਜੇਬ 'ਚ, ਉਹ ਪੈਂਟ 'ਚੋਂ ਨਾ ਕੱਢ ਕੇ ਦਿਖਾਉਂਦੇ ਹੁੰਦੇ ਸੀਗੇ ਵੀ ਆਹ ਅੰਬਾਨੀ ਦਾ ਖਾਤਾ ਹੈ, ਆਹ ਅਡਾਨੀ ਦਾ ਖਾਤਾ ਹੈ, ਆਹ ਕਾਂਗਰਸ ਦੇ ਵੱਡੇ ਵੱਡੇ ਲੀਡਰਾਂ ਦੇ ਉਹ ਨਾਂ ਲੈਂਦੇ ਹੁੰਦੇ ਸੀ।
ਹਾਂ,
ਅੱਜ ਉਹ ਖਾਤੇ ਕਿੱਥੇ ਗਏ ਜੀ? ਕਿਸੇ ਵੇਲੇ ਉਹ ਕਹਿੰਦੇ ਸੀ ਅਸੀਂ ਦਿੱਲੀ 'ਚ ਲੋਕਪਾਲ ਬਣਾਵਾਂਗੇ, ਫਿਰ ਉੱਥੇ ਬਹਾਨਾ ਬਣਾ ਲਿਆ ਕਿ ਦਿੱਲੀ ਦੇ ਵਿੱਚ ਮਤਲਬ ਅੱਧੀ ਸਰਕਾਰ ਹੈ, ਪੁਲਿਸ ਉਹਨਾਂ ਦੇ ਹੱਥ 'ਚ ਹੈ, ਬਈ ਪੰਜਾਬ 'ਚ ਤਾਂ ਪੂਰੀ ਸਰਕਾਰ ਹੈ, ਇੱਥੇ ਲੋਕਪਾਲ ਨਾ ਬਣਾ ਲਿਆ।
ਹੂੰ ਹੂੰ ਹੂੰ
ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਯੂਨੀਵਰਸਿਟੀ 'ਚ ਕੁਰਸੀ ਲਾਈ, ਫੁੱਲ ਡਰਾਮਾ ਕੀਤਾ, ਠੀਕ ਹੈ।
ਜੀ, ਹਾਂ,
ਅੱਜ ਕੁਰਸੀ ਕੋਈ ਲੀਡਰ ਨਹੀਂ ਲਾ ਰਿਹਾ। ਅੱਜ ਭਗਵੰਤ ਸਿੰਘ ਮਾਨ ਜਿਹੜੇ ਕਹਿੰਦੇ ਸੀ ਨਾ ਕਿ ਸਰਕਾਰ ਚੱਲੂਗੀ ਸੱਥਾਂ 'ਚੋਂ, ਅੱਜ ਉਹ ਸੱਥਾਂ 'ਚ ਬੈਠਣ ਵਾਲੇ ਲੋਕਾਂ ਨੇ ਕੁਰਸੀ ਲਾਈ ਹੈ।
ਹੂੰ
ਅੱਜ ਉਹ ਕਮੇਟੀਆਂ, ਉਹਨਾਂ ਪਿੰਡਾਂ ਦੀਆਂ ਸੰਘਰਸ਼ ਕਮੇਟੀਆਂ ਜਿਹੜੀਆਂ ਆਪਦੀਆਂ ਜ਼ਮੀਨਾਂ ਬਚਾਉਣ ਲਈ ਲਗਾਤਾਰ ਪ੍ਰੋਗਰਾਮ ਕਰ ਰਹੀਆਂ, ਕਿਤੇ ਤੁਸੀਂ ਦੇਖੋ ਜਲੰਧਰ ਹੋ ਰਿਹਾ, ਕਿਤੇ ਮੁੱਲਾਂਪੁਰ ਹੋ ਰਿਹਾ, ਕਿਤੇ ਜਗਰਾਉਂ ਹੋ ਰਿਹਾ, ਕਿਤੇ ਕੁਹਾੜੇ ਹੋ ਰਿਹਾ, ਕਿਤੇ ਮੋਹਾਲੀ ਹੋ ਰਿਹਾ, ਜਿੱਥੇ ਜਿੱਥੇ ਵੀ ਜ਼ਮੀਨਾਂ ਦੱਬੀਆਂ ਗਈਆਂ ਨੇ, ਸੰਗਰੂਰ 'ਚ ਹੋ ਰਿਹਾ।
ਹੂੰ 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 ਹੂੰ
8 ਅਗਸਤ ਨੂੰ ਸ਼ਹਿਨਸ਼ਾਹ ਪੈਲਸ ਦੇ ਵਿੱਚ ਕੁਰਸੀ ਲੱਗੇਗੀ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਦੀ, ਔਰ ਅਸੀਂ ਉਹਨਾਂ ਨੂੰ ਸੱਦਾ ਦਿੱਤਾ ਹੈ।
ਹੂੰ ਹੂੰ
ਕਈ ਵਾਰੀ ਪਤਾ ਮੇਰੇ ਵਾਂਗੂ ਅੰਗਰੇਜ਼ੀ ਅੰਗਰੂਜੀ ਉਹਨਾਂ ਦੀ ਵੀ ਮਾੜੀ ਹੈ। ਉਹ ਭਾਈ ਜਿਨ੍ਹਾਂ ਅਫਸਰਾਂ ਨੇ ਨੀਤੀ ਬਣਾਈ ਹੈ, ਜਿਨ੍ਹਾਂ ਦਿੱਲੀ ਵਾਲਿਆਂ ਨੇ ਬਣਵਾਈ ਹੈ, ਉਹਨਾਂ ਨੂੰ ਨਾਲ ਲੈ ਕੇ ਆ ਜਾਓ, ਠੀਕ ਹੈ, ਅਸੀਂ ਤੁਹਾਨੂੰ ਖੁੱਲਾ ਸੱਦਾ ਦਵਾਂਗੇ।
ਹੂੰ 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 ਹੂੰ
ਉਹਨਾਂ ਮੇਰੇ ਭੈਣਾਂ ਭਰਾਵਾਂ ਨੂੰ, ਉਹਨਾਂ ਮੇਰੇ ਵੀਰਾਂ ਨੂੰ, ਉਹਨਾਂ ਕਿਸਾਨਾਂ ਨੂੰ, ਉਹਨਾਂ ਮਜ਼ਦੂਰਾਂ ਨੂੰ ਸਮਝਾਓ।
ਜਿਵੇਂ ਤੁਸੀਂ ਗੱਲ ਕੀਤੀ ਕਿ ਹਿਮਾਲਿਆ ਤੋਂ ਪਾਣੀ ਆਉਂਦਾ, ਤੁਸੀਂ ਦੱਸਿਆ ਕਿ ਇਹਦੇ ਵਿੱਚ ਕਾਰਪੋਰੇਟ ਘਰਾਣੇ ਬੈਠੇ ਨੇ ਜਿਹੜੇ ਇੰਡੀਵਿਜੂਅਲ ਚਲਾ ਰਹੇ ਨੇ ਇਹਨੂੰ ਧੱਕੇ ਦੇ ਨਾਲ।
ਜਿਨ੍ਹਾਂ
ਇਹ ਸਾਰਾ ਕੁਝ ਪੰਜਾਬ ਦੇ ਮੁੱਖ ਮੰਤਰੀ ਦਾ, ਕਹਿੰਦੇ ਜੀ ਪੰਜਾਬ ਦੇ ਪੁੱਤ ਹੈ, ਪੰਜਾਬ ਦੇ ਲਈ ਮਰਨਾ ਹੈ, ਪੰਜਾਬ ਦੇ ਲਈ ਜਿਉਣਾ ਹੈ, ਪੰਜਾਬ ਦੇ ਲਈ ਖੜਨਾ ਹੈ।
ਦੇਖੋ ਸਵਾਲ ਇਹ ਹੈ, ਇਹ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ 'ਚ ਬੈਠ ਕੇ, ਠੀਕ ਹੈ ਜੀ, ਪੰਜਾਬ ਦੀ ਵਿਧਾਨ ਸਭਾ 'ਚ ਬੈਠ ਕੇ ਵਿਧਾਨ ਸਭਾ ਲਈ ਜਗ੍ਹਾ ਮੰਗ ਰਹੇ ਨੇ।
ਹਾਂ, ਹੂੰ, ਹਾਂ,
ਕਿਹਦੇ ਕਹਿਣ ਤੇ ਮੰਗ ਰਹੇ ਨੇ? ਚੰਡੀਗੜ੍ਹ ਪ੍ਰਸ਼ਾਸਨ ਤੋਂ, ਜਦੋਂ ਕਿ ਚੰਡੀਗੜ੍ਹ ਸਾਡਾ ਹੈ। ਇਹੀ ਭਗਵੰਤ ਸਿੰਘ ਮਾਨ ਜਿਹੜੇ ਕਹਿੰਦੇ ਸੀ ਇਹ ਸਾਡੀ ਰਾਜਧਾਨੀ ਹੈ, ਠੀਕ ਹੈ, ਹੁਣ ਇਹਨਾਂ ਨੂੰ ਪਤਾ ਨਹੀਂ ਵੀ ਇਹ ਕਿਸੇ ਵੇਲੇ ਰੋਪੜ ਜ਼ਿਲ੍ਹੇ ਦਾ ਹਿੱਸਾ ਸੀ। ਅੱਜ ਉੱਥੇ ਚੰਡੀਗੜ੍ਹ ਪ੍ਰਸ਼ਾਸਨ ਤੋਂ ਜਗ੍ਹਾ ਮੰਗ ਰਹੇ ਨੇ ਵੀ ਸਾਨੂੰ ਰਾਜਧਾਨੀ ਲਈ ਜਗ੍ਹਾ ਦੇ ਦਿਓ। ਕਿਉਂ?
ਕਿਉਂਕਿ ਇਹ ਚੰਡੀਗੜ੍ਹ ਤੇ ਆਪਦਾ ਕਬਜ਼ਾ ਛੱਡ ਚੁੱਕੇ ਨੇ। ਛੱਡ ਤਾਂ ਪਹਿਲੇ ਵੀ ਚੁੱਕੇ ਸੀ। ਕਾਂਗਰਸ ਨੇ ਤੇ ਅਕਾਲੀ ਦਲ ਨੇ ਨਵਾਂ ਚੰਡੀਗੜ੍ਹ ਕਿਉਂ ਵਸਾਇਆ, ਮੋਹਾਲੀ ਨੂੰ ਕਿਉਂ ਵਿਕਸਿਤ ਕੀਤਾ, ਕਿਉਂ ਚੰਡੀਗੜ੍ਹ ਚੋਂ ਸਾਰੇ ਦਫ਼ਤਰ ਚੁੱਕ ਕੇ ਮੋਹਾਲੀ ਲੈ ਕੇ ਆਂਦੇ? ਕਿਉਂਕਿ ਇਹ ਹੱਥ ਖੜੇ ਕਰ ਚੁੱਕੇ ਆ। ਹੱਥ ਖੜੇ ਇਸ ਕਰਕੇ ਕਰ ਚੁੱਕੇ ਆ ਕਿਉਂਕਿ ਇਹਨਾਂ ਨੇ ਚੋਰੀਆਂ ਕੀਤੀਆਂ ਨੇ, ਡਾਕੇ ਮਾਰੇ ਨੇ, ਧਾਂਦਲੀਆਂ ਕੀਤੀਆਂ ਨੇ। ਤੇ ਅੱਜ ਜਿਹੜਾ ਕੁਰਸੀ ਤੇ ਬੈਠਾ ਹੈ, ਉਹਦੇ ਕੋਲੇ ਈਡੀ ਹੈ, ਉਹਦੇ ਕੋਲੇ ਸੀਬੀਆਈ ਹੈ, ਉਹਦੇ ਕੋਲੇ ਅਲੱਗ-ਅਲੱਗ ਏਜੰਸੀਆਂ ਨੇ ਜਿਹਦੇ ਰਾਹੀਂ ਉਹ ਇਹਨਾਂ ਨੂੰ ਬਲੈਕਮੇਲ ਕਰਦੇ।
ਮੈਂ ਕੱਲ ਆਪਾਂ ਇਕੱਲੇ ਇਕੱਲੇ ਦੀ ਆਪਾਂ ਅੱਜ ਗੱਲ ਕਰਦੇ ਹਾਂ। ਬਲਵਿੰਦਰ ਜੀ, ਮੈਂ ਉਹਨਾਂ ਦੀ ਬਾਅਦ ਚ ਗੱਲ ਕਰੂੰ ਜਿਹੜੇ ਪਹਿਲਾਂ ਆਉਂਦੇ ਸੀ। ਚਲੋ ਮੰਨ ਲਓ ਪਹਿਲਾਂ ਵਾਲੇ ਕਰਪਟ ਹੋਣਗੇ, ਜਿਹੜੇ ਇਹ ਤਾਂ ਕਹਿੰਦੇ ਸੀ ਇਹਨਾਂ ਨੂੰ ਕਿਹੜੀ ਸੀਬੀਆਈ ਦਾ ਡਰ ਹੈ, ਇਹਨਾਂ ਨੂੰ ਕਿਹੜਾ ਈਡੀ ਦਾ ਡਰ ਹੈ, ਜਦੋਂ ਇਹ ਕਹਿੰਦੇ ਸੀ ਕਰਪਟ ਹੀ ਨਹੀਂ ਹੈਗੇ।
ਦੇਖੋ, ਸਵਾਲ ਇਹ ਹੈ, ਚੰਡੀਗੜ੍ਹ ਕੇਜਰੀਵਾਲ ਸਾਹਿਬ ਕਿੰਨਾ ਚਿਰ ਜੇਲ੍ਹ 'ਚ ਰਹਿ ਕੇ ਆਏ ਆ, ਠੀਕ ਹੈ, ਉਹਨਾਂ ਦੇ ਉੱਤੇ ਕਿੰਨੇ ਦੋਸ਼ ਲੱਗੇ ਆ। ਹੁਣ ਤੁਸੀਂ ਇੱਕ ਗੱਲ ਨੋਟ ਕਰਿਓ, ਇਹ ਪਹਿਲਾਂ ਇੰਡੀਆ 'ਚ ਸੀ, ਠੀਕ ਹੈ, ਇਹਨਾਂ ਨੇ ਇੰਡੀਆ ਗੱਠਜੋੜ ਨੂੰ ਛੱਡਿਆ ਤੇ ਕਿਹਾ ਕਿ ਅਸੀਂ ਗੁਜਰਾਤ 'ਚ ਬੰਦੇ ਖੜੇ ਕਰਾਂਗੇ, ਅਸੀਂ ਬਿਹਾਰ 'ਚ ਬੰਦੇ ਖੜਾ ਕਰਾਂਗੇ।
ਜੀ। ਹੂੰ ਹੂੰ ਹੂੰ
ਸਮਝੌਤਾ ਹੋਇਆ, ਹੁਣ ਕਲੀਨ ਚਿੱਟ ਮਿਲ ਗਈ ਨਾ ਇਹਨਾਂ ਦੇ ਇੱਕ ਮੰਤਰੀ ਨੂੰ, ਠੀਕ ਹੈ, ਹਾਂ, ਸਤਿੰਦਰ ਜੈਨ ਜੀ ਨੂੰ ਕਲੀਨ ਚਿੱਟ ਮਿਲ ਗਈ।
ਮਿਲ ਗਈ ਸਤਿੰਦਰ ਜੈਨ ਨੂੰ। ਹੂੰ
ਕਿਸ ਵੇਲੇ ਮਿਲੀ? ਜਿਸ ਵੇਲੇ ਇਹਨਾਂ ਦਾ ਇਹ ਬਿਆਨ ਆ ਗਿਆ ਕਿ ਅਸੀਂ ਬੰਦੇ ਖੜੇ ਕਰਾਂਗੇ, ਇੰਡੀਆ ਗੱਠਜੋੜ ਨੂੰ ਕਮਜ਼ੋਰ ਕਰਾਂਗੇ। ਦੇਖੋ, ਮੈਂ ਇਹ ਨਹੀਂ ਕਹਿੰਦਾ ਇੰਡੀਆ ਗੱਠਜੋੜ ਵਾਲੇ ਦੁੱਧ ਧੋਤੇ ਨੇ, ਉਹਨਾਂ ਨੇ ਪੰਜਾਬ ਤੇ ਕਾਂਗਰਸ ਨੇ ਬਹੁਤ ਤਸ਼ੱਦਦ ਕੀਤਾ, ਉਹਨਾਂ ਦੇ ਦਿੱਤੇ ਹੋਏ ਜ਼ਖਮ ਅਸੀਂ ਭੁੱਲ ਨਹੀਂ ਸਕਦੇ। ਪਰ ਸਵਾਲ ਇਹ ਹੈ ਕਿ ਇਹ ਸਾਰੀਆਂ ਪੋਲੀਟੀਕਲ ਪਾਰਟੀਆਂ ਇੱਕੋ ਹੀ ਥਾਲੀ ਦੇ ਚੱਟੇ ਵੱਟੇ ਨੇ, ਇੱਕੋ ਹੀ ਤਰੀਕੇ ਦੇ ਨਾਲ ਇਹ ਬਣਦੇ ਨੇ। ਸੋ ਆਪਾਂ ਜੇ ਲੈਂਡ ਪੂਲਿੰਗ ਪਾਲਿਸੀ ਦੀ ਗੱਲ ਕਰੀਏ, ਠੀਕ ਹੈ, ਇਹ ਕੌਣ ਲੈ ਕੇ ਆਇਆ ਸੀ?
ਹੂੰ
ਕਿਸੇ ਵੇਲੇ ਇਹ ਪਾਲਿਸੀ ਜਿਹੜੀ ਹੈ ਮੋਹਾਲੀ ਦੇ ਵਿੱਚ ਅਕਾਲੀ ਭਾਜਪਾ ਸਰਕਾਰ ਨੇ ਲਿਆਂਦੀ।
ਜੀ।
2009 ਦੇ ਬਹੁਤ ਸਾਰੇ ਲੋਕ ਅਜਿਹੇ ਨੇ ਜਿਹੜੇ ਉਜੜੇ, ਅੱਜ ਰੇਹੜੀਆਂ ਲਾ ਰਹੇ ਨੇ, ਹੋਟਲਾਂ ਦੇ ਬਾਹਰ ਖੜੇ ਨੇ, ਠੀਕ ਹੈ, ਪਾਰਕਿੰਗ ਜਿਹੜੀਆਂ ਹੁੰਦੀਆਂ ਉਹਨਾਂ ਦੇ ਠੇਕੇ ਲੈ ਕੇ ਉੱਥੇ ਨਿੱਕੇ ਮੋਟੇ ਕੰਮ ਕਰ ਰਹੇ ਆ, ਉਹਨਾਂ ਦੀਆਂ ਜ਼ਮੀਨਾਂ ਉੱਜੜ ਗਈਆਂ।
ਹੂੰ ਜੀ ਜੀ।
ਤੁਸੀਂ ਬਠਿੰਡੇ ਦੀ ਗੱਲ ਕਰ ਲਓ, ਜਦੋਂ ਛਾਉਣੀ ਬਣੀ 50 ਸਾਲਾਂ ਪਹਿਲਾਂ ਦੀ ਗੱਲ ਆ, ਉੱਥੇ ਬਠਿੰਡੇ 'ਚ ਥਰਮਲ ਪਲਾਂਟ ਲਈ ਜ਼ਮੀਨ ਅਕਵਾਇਰ ਹੋਈ। ਤੁਸੀਂ ਯਕੀਨ ਕਰੋਗੇ, ਮੈਂ ਉਹਨਾਂ ਪਿੰਡਾਂ 'ਚ ਘੁੰਮਿਆ, 25% ਲੋਕਾਂ ਤੋਂ ਵੀ ਦੁਬਾਰਾ ਜ਼ਮੀਨਾਂ ਨਹੀਂ ਲਈਆਂ ਗਈਆਂ। ਸੋ ਕਹਿਣ ਦਾ ਭਾਵ ਇਹ ਹੈ ਕਿ ਜਿਹੜੀ ਲੈਂਡ ਪੂਲਿੰਗ ਪਾਲਿਸੀ ਸੀ, ਇਹ ਬਹੁਤ ਪਹਿਲੋਂ ਅਕਾਲੀ ਭਾਜਪਾ ਸਰਕਾਰ ਨੇ ਲੈ ਕੇ ਆਂਦੀ, ਉਸੇ ਤਰ੍ਹਾਂ ਕਾਂਗਰਸ ਨੇ ਜਾਰੀ ਰੱਖੀ, ਉਸੇ ਤਰ੍ਹਾਂ ਆਮ ਆਦਮੀ ਪਾਰਟੀ ਨੇ ਸ਼ਰਮ ਹੀ ਲਾਤੀ, ਕਿਉਂਕਿ ਆ ਪਰਸੋਂ ਚੌਥੇ ਰਿਪੋਰਟ ਸੀ ਚਰਨਜੀਤ ਭੁੱਲਰ ਹੋਰਾਂ ਦੀ ਕਿ ਪਿਛਲੇ ਕਈ ਸਾਲਾਂ ਦੇ ਵਿੱਚ ਕੇਵਲ 11,000 ਏਕੜ ਜਿਹੜੀ ਜ਼ਮੀਨ ਹੈਗੀ ਹੈ ਦਹਾਕਿਆਂ 'ਚ, ਉਹ ਲੈਂਡ ਪੂਲਿੰਗ ਲਈ ਜਾਂ ਉਦਾਂ ਅਕਵਾਇਰ ਕੀਤੀ ਗਈ ਵੱਖ-ਵੱਖ ਕਾਰਜਾਂ ਲਈ, ਉਹਦੇ ਚੋਂ ਵੀ ਅੱਧਿਓਂ ਵੱਧ ਖਾਲੀ ਪਈ ਹੈ।
ਹੂੰ ਬਿਲਕੁਲ। ਬਲਵਿੰਦਰ ਜੀ, ਮੈਨੂੰ ਇਹ ਦੱਸੋ, ਲੈਂਡ ਪੂਲਿੰਗ ਦੇ ਵਿੱਚ ਮਸਲਾ ਕੀ ਹੈ, ਕਿਉਂ ਕਰਦੀਆਂ ਨੇ ਸਰਕਾਰਾਂ?
ਦੇਖੋ, ਸਵਾਲ ਇਹ ਆ, ਸਰਕਾਰਾਂ ਜ਼ਮੀਨ ਅਕਵਾਇਰ ਮੁੱਖ ਤੌਰ ਦੇ ਉੱਤੇ ਸਨਅਤਾਂ ਲਾਉਣ ਲਈ ਕਰਦੀਆਂ ਨੇ ਜਾਂ ਰਿਹਾਇਸ਼ ਲਈ ਕਰਦੀਆਂ ਨੇ, ਠੀਕ ਹੈ।
ਹੂੰ ਹਾਂ ਹਾਂ
ਸਰਕਾਰੀ ਕਲੋਨੀਆਂ ਜਿੱਥੇ ਪੂਡਾ, ਗਲਾਡਾ ਜਾਂ ਸ਼ਹਿਰੀ ਅਥਾਰਟੀਆਂ ਨੇ ਜ਼ਮੀਨਾਂ ਨਾਲ ਸੰਬੰਧਿਤ, ਉਹਦੇ ਲਈ ਕਰਦੀਆਂ ਨੇ।
ਹਾਂ ਹਾਂ
ਪਰ ਇੱਥੇ ਗੱਲ ਇਹ ਹੈ ਕਿ ਤੁਹਾਨੂੰ ਲੋੜ ਕਿੰਨੀ ਹੈ? ਕੀ ਸਰਕਾਰ ਕੋਲੇ ਕੋਈ ਡਿਮਾਂਡ ਸਰਵੇ ਹੈ ਕਿ ਇੰਨੇ ਘਰਾਂ ਦੀ ਲੋੜ ਹੈ? ਇੱਕ ਡਿਮਾਂਡ ਸਰਵੇ ਜਿਹੜਾ ਸਿੱਧਮ ਸਿੱਧਾ ਮੈਂ ਤੁਹਾਨੂੰ ਦੱਸਦਾ ਕਿ ਅੱਜ ਤੋਂ 13-14 ਸਾਲ ਪਹਿਲਾਂ ਲਗਭਗ 50,000 ਕਲੋਨੀਆਂ ਆਇਡੈਂਟੀਫਾਈ ਹੋਈਆਂ ਵੀ ਇਹ ਅਨਆਥੋਰਾਈਜ਼ਡ ਨੇ, ਠੀਕ ਹੈ ਜੀ।
ਜੀ ਹੂੰ
ਇਸ ਧੰਦੇ ਬਾਰੇ ਵੀ ਆਪਾਂ ਗੱਲ ਕਰਾਂਗੇ, ਬਹੁਤ ਦਿਲਚਸਪ ਗੱਲ ਹੈ ਔਰ ਲੈਂਡ ਪੂਲਿੰਗ ਨਾਲ ਸਿੱਧੀ ਜੁੜਦੀ ਹੈ।
ਜੀ।
ਪਹਿਲੀ ਗੱਲ ਤਾਂ ਇਹ ਹੈ ਵੀ ਅਨਆਥੋਰਾਈਜ਼ਡ ਕਲੋਨੀਆਂ 50,000 ਬਣ ਕਿਵੇਂ ਗਈਆਂ, ਠੀਕ ਹੈ।
ਹੂੰ
ਇੱਕ ਮੁਲਾਜ਼ਮ ਦੀ ਤਨਖਾਹ ਜਿਹੜਾ ਪੂਡਾ ਗਲਾਡਾ 'ਚ ਲੱਗਿਆ ਉਹ 60,000 ਤੋਂ ਸ਼ੁਰੂ ਕਰਕੇ 2.5 ਲੱਖ ਰੁਪਏ ਤੱਕ ਹੈ, ਠੀਕ ਹੈ ਜੀ।
ਹੂੰ ਜੀ।
ਇਹ ਕਿਵੇਂ ਬਣ ਗਈਆਂ? ਤੁਸੀਂ ਕਿਹਨੂੰ ਸਜ਼ਾ ਦਿੱਤੀ? ਫਿਰ ਤੁਸੀਂ ਉਹ ਕਲੋਨੀਆਂ ਜਿਹੜੀਆਂ ਸੀਗੀਆਂ ਉਹਨਾਂ ਨੂੰ ਰੈਗੂਲਰ ਕੀਤਾ। ਕਿੰਨੀਆਂ ਰੈਗੂਲਰ ਕੀਤੀਆਂ?
ਬਿਲਕੁਲ ਬਿਲਕੁਲ।
14,000 ਕਲੋਨੀਆਂ ਅਜੇ ਪਈਆਂ ਨੇ, ਬਾਕੀ ਦੀਆਂ ਜਿਹੜੀਆਂ 36,000 ਨੇ ਉਹ ਰੈਗੂਲਰ ਹੋ ਗਈਆਂ। ਅਕਾਲੀ ਭਾਜਪਾ ਨੇ ਕੀਤੀਆਂ, ਕਾਂਗਰਸ ਨੇ ਕੀਤੀਆਂ, ਆਪ ਕਹੇ ਵੀ ਇਹਨਾਂ ਨੇ ਨਹੀਂ ਕੀਤੀਆਂ, ਠੀਕ ਹੈ। ਪਿੱਛੇ ਜੇ ਇੱਕ ਸੱਜਣ ਜਿਨ੍ਹਾਂ ਦੀ ਇੰਟਰਵਿਊ ਇੱਕ ਚੈਨਲ ਤੇ ਹੋਈ, ਠੀਕ ਹੈ, ਉਹ ਮੇਰੇ ਸੰਪਰਕ 'ਚ ਨੇ ਔਰ 8 ਤਰੀਕ ਨੂੰ ਇੱਥੇ ਆਉਣਗੇ ਵੀ। ਉਹ ਕਹਿੰਦੇ ਵੀ 16,000 NOC ਕੱਲੀ ਖਰੜ ਤਹਿਸੀਲ ਦੇ ਵਿੱਚ ਜਾਰੀ ਕੀਤੀ ਗਈ ਹੈ, ਇਸ ਸਰਕਾਰ ਨੇ ਕੀਤੀ ਹੈ 16,000 NOC।
ਹੂੰ ਪਰ ਇਹ ਸਰਕਾਰ ਤਾਂ ਇਹ ਤੱਥ ਦੱਸ ਰਹੀ ਹੈ ਨਾ ਕਿ ਅਸੀਂ ਲੈਂਡ ਮਾਫੀਆ, ਭੂ ਮਾਫੀਆ ਖਤਮ ਕਰਤਾ,
ਦੇਖੋ, ਲੈਂਡ ਮਾਫੀਆ, ਭੂ ਮਾਫੀਆ ਕਾਹਦੇ ਨਾਲ ਖਤਮ ਕਰਤਾ? ਠੀਕ ਹੈ ਜੀ।
30,000 ਐਨਓਸੀ ਜਾਰੀ ਕਰਕੇ।
ਅੱਛਾ, 16,000 NOC ਜਾਰੀ ਕਰਕੇ, ਠੀਕ ਹੈ।
ਹਾਂ
ਹੁਣ ਇਹ ਧੰਦਾ ਕੀ ਹੈ? ਇਹ ਭੂ ਮਾਫੀਏ ਦਾ ਤੇ ਸਰਕਾਰ ਦਾ ਤੇ ਅਫਸਰਾਂ ਦਾ ਮਿਲ ਕੇ ਧੰਦਾ ਚੱਲਦਾ। ਇਹਨਾਂ ਨੇ ਕਹਿਤਾ ਵੀ 2018 ਤੋਂ ਪਹਿਲਾਂ ਖਰੀਦੀ ਹੋਈ ਜਗ੍ਹਾ ਨੂੰ ਅਸੀਂ NOC ਦੇ ਦਿਆਂਗੇ, ਠੀਕ ਹੈ ਜੀ।
ਹੂੰ
ਹੁਣ ਪੁਰਾਣਾ ਇਕਰਾਰਨਾਮਾ ਚਾਹੀਦਾ, ਠੀਕ ਹੈ। ਤੇ ਅਸ਼ਟਾਮ ਪਤਾ ਕਿੰਨੇ ਚ ਮਿਲਦਾ? ਖਰੜ ਤਹਿਸੀਲ ਚ 25,000 ਰੁਪਏ ਚ। ਪੁਰਾਣਾ ਅਸ਼ਟਾਮ ਲੈ ਕੇ 25,000 ਰੁਪਏ ਦਾ ਅਫਸਰਾਂ ਨੂੰ ਉਹਨਾਂ ਦਾ ਹਿੱਸਾ ਦੇ ਕੇ, ਮੈਨੂੰ ਲੱਗਦਾ ਪਿੱਛੇ ਜੇ ਜਿਹੜੇ ਬੀਬੀ ਨੇ ਉੱਥੋਂ ਅਸਤੀਫਾ ਦਿੱਤਾ ਸੀ, ਰੌਲਾ ਹੀ ਉਹਦੇ ਪਿੱਛੇ ਆ ਸੀ, ਕਿਉਂਕਿ 16,000 ਖਰੜ ਤਹਿਸੀਲ ਚ ਉਹ MLA ਨੇ ਉੱਥੇ, ਖਰੜ ਤੇ ਜੀਰਕਪੁਰ, ਔਰ ਕੱਲੇ ਖਰੜ ਤਹਿਸੀਲ ਦਾ ਜਿਹੜਾ ਇਹ ਹੈ ਨਾ ਜੀ ਆਪਣਾ ਘਪਲਾ,
ਅੱਛਾ, ਸੌਰੀ, 16,000 ਆ ਉਹ ਜਿਹੜੀ ਐਨਓਸੀ ਜਾਰੀ ਹੋਈ ਹੈ
ਹਾਂ ਹਾਂਜੀ, 200 ਗਜ ਵੀ ਲਾਈਏ, 200 ਗਜ 32 ਲੱਖ ਗਜ ਜਗ੍ਹਾ ਹੋ ਗਈ।
ਜੀ। ਹੂੰ
32 ਲੱਖ ਗਜ ਦੇ ਤੁਸੀਂ ਹੁਣ ਕਿੱਲੇ ਬਣਾਓ 4840 ਗਜ ਦੇ ਨਾਲ, ਉਹਨੂੰ ਗੁਣਾ ਕਰਕੇ ਕਿੰਨੇ ਕਿੱਲੇ ਬਣਦੇ ਨੇ? ਠੀਕ ਹੈ। ਔਰ ਇਹ ਘਪਲਾ ਜਿਹੜਾ ਹੈਗਾ, ਜੇ ਆਪਾਂ 200 ਗਜ ਦਾ ਵੀ ਲਾਈਏ ਤਾਂ 550 ਕਰੋੜ ਰੁਪਏ ਦਾ ਘਪਲਾ ਹੈ, ਕਿਉਂਕਿ ਇੱਕ ਕਿੱਲੇ ਦੇ ਮਗਰ 1 ਕਰੋੜ ਰੁਪਈਆ ਸਰਕਾਰ ਨੂੰ CLU ਜਾਂਦਾ ਹੈ। ਐਡਾ ਵੱਡਾ ਘਪਲਾ ਕੱਲੀ ਖਰੜ ਤਹਿਸੀਲ ਦੇ ਵਿੱਚ ਹੈ। ਫਰਕ ਕੇਵਲ ਇੰਨਾ ਕਿ ਪਹਿਲੀਆਂ ਜਿਹੜੀਆਂ ਸਰਕਾਰਾਂ ਸੀਗੀਆਂ ਉਹ ਆਂਡੇ ਖਾਂਦੀਆਂ ਸੀ, ਇਹ ਮੁਰਗੀ ਨੂੰ ਪੈ ਨਿਕਲੇ। 65,000 ਏਕੜ ਜ਼ਮੀਨ ਅਕਵਾਇਰ ਕਰਨ ਦਾ ਜਿਹੜਾ ਮਤਲਬ ਅਹਿਮਕਾਨਾ ਫੈਸਲਾ, ਇਹ ਹਿਲਾ ਕੇ ਰੱਖ ਦੇਣ ਵਾਲਾ ਹੈ ਬਾਊ ਜੀ। ਜਦੋਂ ਕਿ 14,000 ਕਲੋਨੀਆਂ ਅਜੇ ਅਨਆਥੋਰਾਈਜ਼ਡ ਨੇ, ਜਿਹੜੀਆਂ ਤੁਸੀਂ ਰੈਗੂਲਰ ਕੀਤੀਆਂ ਉਹਨਾਂ ਕਲੋਨੀਆਂ ਦੇ ਵਿੱਚ ਕੀ ਤੁਸੀਂ ਪਾਣੀ ਦੇਤਾ? ਸੋਲਿਡ ਵੇਸਟ ਪਲਾਂਟ ਜਿਹੜੇ ਸੀਗੇ ਉਹ ਲਾਤੇ?
ਅੱਛਾ, ਪਰ ਸਰਕਾਰ ਤੁਸੀਂ ਕਹਿੰਦੇ ਕਿ ਹਿਲਾ ਕੇ ਰੱਖ ਦਿੰਦੇ, ਤੁਸੀਂ ਮੈਨੂੰ ਕਿਹਾ ਕਿ ਪਰ ਸਰਕਾਰ ਤਾਂ ਇੱਥੇ ਟਸ ਤੋਂ ਮਸ ਨਹੀਂ ਕਰ ਰਹੀ, ਸਰਕਾਰ ਤਾਂ ਤੇ ਬੈਨੀਫਿਟ ਦੱਸ ਰਹੀ ਹੈ।
ਦੇਖੋ, ਜਦੋਂ ਬੰਦਾ ਬੇਸ਼ਰਮ ਹੋ ਜੇ, ਲੁੱਟ ਦੀ ਹਵਸ 'ਚ ਅੰਨ੍ਹਾ ਹੋ ਜੇ, ਤਾਂ ਉਹਦਾ ਤੁਸੀਂ ਕੀ ਕਰ ਸਕਦੇ?
ਕੌਣ ਕਰ ਰਿਹਾ ਲੁੱਟ?
ਲੁੱਟ ਜਿਹੜੇ ਸਰਕਾਰ ਚਲਾ ਰਹੇ ਹੈ, ਕੋਈ ਪਾਕਿਸਤਾਨੋਂ ਆ ਕੇ ਥੋੜੀ ਕਰੇਗਾ, ਕੋਈ ਅਮਰੀਕਾ ਚੋਂ ਆ ਕੇ ਕਰੇਗਾ। ਇਹੀ ਕਰਨਗੇ ਜਿਹੜੇ ਅਹੁਦਿਆਂ ਤੇ ਬੈਠੇ ਆ, ਇਹੀ ਕਰਦੇ ਆ ਜਿਹੜੇ ਪੂਡਾ ਚ ਗਲਾਡਾ ਚ। ਜਿਹੜਾ ਅਫਸਰ ਤੁਹਾਡੇ ਸ਼ਹਿਰ ਚ, ਤੁਹਾਡਾ ਸ਼ਹਿਰ ਬਠਿੰਡਾ ਨਾ ਜੀ, ਤੁਹਾਡੇ ਜ਼ਿਲ੍ਹੇ ਦੇ ਵਿੱਚ ਕੋਟਸ਼ਮੀਰ ਪਿੰਡ ਦੀ ਜ਼ਮੀਨ ਅਕਵਾਇਰ ਕੀਤੀ 2022-23 ਦੇ ਵਿੱਚ, ਅਮਨ ਅਰੋੜਾ ਉਸ ਵੇਲੇ ਮਿਨਿਸਟਰ ਸੀ, ਠੀਕ ਹੈ।
ਹੂੰ ਹੂੰ ਹਾਂ, ਹੂੰ
ਜਿਹੜਾ ਪੂਡਾ ਦਾ ਅਫਸਰ ਉੱਥੇ ਜਾ ਕੇ ਜ਼ਿਮੀਂਦਾਰਾਂ ਨੂੰ ਮਨਾਇਆ ਜਿਹਨੇ, ਠੀਕ ਹੈ, ਉਹੀ ਅਫਸਰ ਜਦੋਂ ਇੱਥੇ ਚੋਣ ਹੋਣੀ ਸੀ ਸੰਜੀਵ ਅਰੋੜੇ ਦੀ, ਉਦੋਂ ਇੱਥੇ ਆ ਗਿਆ, ਠੀਕ ਹੈ ਜੀ। ਔਰ ਤੁਸੀਂ ਅਮਨ ਅਰੋੜਾ ਜੀ ਨੂੰ ਸਵਾਲ ਕਰੋ ਕਿ ਤੁਸੀਂ 2022 ਚ ਲੋਕਾਂ ਤੋਂ ਜ਼ਮੀਨ ਲੈ ਲਈ, ਉੱਥੇ ਅੱਜ ਤੱਕ ਕਲੋਨੀ ਕਿਉਂ ਨਹੀਂ ਬਣਾਈ? ਅਰਬਨ ਅਸਟੇਟ ਫੇਜ਼ 6 ਬਣਾਉਣਾ ਸੀ, ਕਿਉਂ ਨਹੀਂ ਬਣਾਇਆ? ਕਿਉਂਕਿ ਉੱਥੋਂ ਦੀਆਂ ਹੋਰ ਕਲੋਨੀਆਂ ਵਾਲਿਆਂ ਨੇ ਤੁਹਾਡਾ ਮੂੰਹ ਬੰਦ ਕਰਤਾ। ਕੋਈ ਜਵਾਬ ਤਾਂ ਦਿਓ। ਉਹ ਕਿਸਾਨਾਂ ਨੇ ਚਿੱਠੀ ਲਿਖੀ ਆ ਮੁੱਖ ਮੰਤਰੀ ਨੂੰ, ਮੇਰੇ ਕੋਲ ਚਿੱਠੀ ਆ, ਤੁਸੀਂ ਦੇਖ ਲਿਓ, ਫੋਟੋਕਾਪੀ ਆ ਉਹਦੀ।
ਹੂੰ
ਉਸ ਚਿੱਠੀ ਦੇ ਵਿੱਚ ਉਹ ਕਹਿੰਦੇ ਵੀ ਕਿ ਮਹਾਰਾਜ ਸਾਡੀ ਜ਼ਮੀਨ ਜਿਹੜੀ ਹੈਗੀ ਆ ਉਹ ਲੈਂਡ ਪੂਲਿੰਗ ਚੋਂ ਬਾਹਰ ਕਰ ਦਿਓ, ਅਸੀਂ ਕਰਜ਼ਾ ਚੁੱਕਣ ਜੋਗੇ ਨਹੀਂ, ਅਸੀਂ ਜ਼ਮੀਨ ਵੇਚਣ ਜੋਗੇ ਨਹੀਂ, ਅਸੀਂ ਕੋਈ ਹੋਰ ਕੰਮ ਨਹੀਂ ਕਰ ਸਕਦੇ ਇੱਥੇ।
ਕਿਉਂਕਿ ਉਹ ਲੈਂਡ ਪੂਲਿੰਗ ਦਾ ਪਾਰਟ ਬਣਾ ਲਈ।
ਪਾਰਟ ਬਣ ਗਿਆ।
ਠੀਕ ਹੈ ਜੀ।
ਉਹ ਵੇਚ ਨਹੀਂ ਸਕਦੇ।
ਉਸ ਤੋਂ ਬਾਅਦ ਤੁਸੀਂ ਪਲਾਟ ਉਹਨੂੰ ਕੱਟਿਆ ਨਹੀਂ, ਵਿਕਸਿਤ ਉਹਨੂੰ ਕੀਤਾ ਨਹੀਂ। ਤੁਸੀਂ ਜੇ 2022-23 ਦੇ ਵਿੱਚ ਲਈ, ਖੁਦ ਇਸ ਸਰਕਾਰ ਨੇ ਲਈ ਜ਼ਮੀਨ ਕੋਟਸ਼ਮੀਰ ਪਿੰਡ ਦੀ, ਜੇ ਉਹ ਵਿਕਸਿਤ ਨਹੀਂ ਕੀਤੀ, 200 ਏਕੜ ਸੀ ਤੇ ਹੁਣ 65,000 ਏਕੜ ਕਿੱਥੋਂ ਵਿਕਸਿਤ ਕਰਨਗੇ? ਤੁਸੀਂ ਜ਼ਿਕਰ ਕੀਤਾ ਕਿ ਇਹ ਲੈਂਡ ਮਾਫੀਆ ਤੇ ਭੂ ਮਾਫੀਆ ਤੋਂ ਛੁਡਾਉਣਗੇ, ਠੀਕ ਹੈ ਜੀ। 65,000 ਏਕੜ ਜ਼ਮੀਨ ਵਿਕਸਿਤ ਕਰਨ ਵਾਸਤੇ, ਇਨਫਰਾਸਟ੍ਰਕਚਰ ਦੇਣ ਵਾਸਤੇ ਸ਼੍ਰੀਮਾਨ ਜੀ ਇਹ ਪੈਸਾ ਕਿੱਥੋਂ ਲਿਆਉਣਗੇ? ਸਾਡੇ ਫਿਰੋਜ਼ਪੁਰ ਜ਼ਿਲ੍ਹੇ ਦੀ ਅੰਗਹੀਣ ਬੁਢਾਪਾ ਵਿਧਵਾ ਪੈਨਸ਼ਨ ਨਹੀਂ ਦਿੱਤੀ ਗਈ ਇਹਨਾਂ ਤੋਂ ਪਿਛਲੇ ਮਹੀਨੇ ਦੀ। ਜਿਹੜੇ ਪਾਰਟ ਟਾਈਮ ਤੇ ਰੱਖੇ ਹੋਏ ਨੇ ਲੋਕ ਠੇਕੇਦਾਰੀ ਸਿਸਟਮ ਦੇ ਤਹਿਤ, ਉਹਨਾਂ ਨੂੰ 6-6 ਮਹੀਨੇ ਤੋਂ ਤਨਖਾਹਾਂ ਨਹੀਂ ਮਿਲਦੀਆਂ। ਸਰਕਾਰ ਹਰ ਮਹੀਨੇ ਕਿੰਨਾ ਕਰਜ਼ਾ ਲੈ ਕੇ ਚੱਲ ਰਹੀ ਹੈ, ਤੁਸੀਂ ਅੰਕੜੇ ਦੇਖੋਗੇ ਹਿੱਲ ਜਾਓਗੇ। 49,500 ਕਰੋੜ ਰੁਪਈਆ ਕਰਜ਼ਾ ਸਰਕਾਰ ਨੇ ਇਸ ਸਾਲ ਲੈਣਾ ਹੈ। ਮਹੀਨੇ ਦਾ ਕਿੰਨਾ ਬਣਦਾ ਤੇ ਦਿਨ ਦਾ ਕਿੰਨਾ ਬਣਦਾ, ਹਿਸਾਬ ਲਾ ਲਓ। ਸੋ ਹਰ ਸਾਲ ਹਰ ਮਹੀਨੇ 400 ਕਰੋੜ ਰੁਪਈਆ ਉਧਾਰਾ ਲੈ ਕੇ ਚੱਲਣ ਵਾਲੀ ਸਰਕਾਰ ਕਿਵੇਂ ਵਿਕਸਿਤ ਕਰ ਦੂਗੀ ਜੀ ਉੱਥੇ ਸੜਕਾਂ ਤੇ ਪਾਰਕ, ਦੱਸੋ ਮੈਨੂੰ। ਦੂਜੇ ਬੰਨੇ ਅਗਲੀ ਗੱਲ ਤੇ ਆਓ, ਪਾਲਿਸੀ ਦੇ ਵਿੱਚ ਇਹ ਲਿਖਿਆ ਕਿ ਜਿਹਨੇ 9 ਏਕੜ ਜ਼ਮੀਨ ਦੇਣੀ ਹੈ ਉਹਨੂੰ 3 ਕਿੱਲੇ ਦੇ ਦੇਣੇ ਆ ਵਿਕਸਿਤ ਕਰਕੇ, ਤੇ ਉਹ ਤੋਂ ਪੈਸੇ ਕਿੰਨੇ ਲੈਣੇ ਆ ਜੀ? 6 ਕਰੋੜ ਰੁਪਈਆ।
ਉਹ ਕਿੱਥੋਂ ਦੇਊਗਾ?
9 ਫਿਰ ਤੁਹਾਡੇ ਦਿਮਾਗ ਚੋਂ ਯਕਦਮ ਜ਼ੁਬਾਨ ਚੋਂ ਨਿਕਲਿਆ ਨਾ ਕਿ ਉਹ
ਉਹ ਕਿੱਥੋਂ ਦੇਊਗਾ ਨਾ ਕਿਸਾਨ? ਮੈਂ ਇੱਕ ਕਿਸਾਨ ਖੇਤੀ ਕਰਦਾ, ਮੈਂ ਵੀ ਖੇਤੀ ਕਰਦਾ, ਮੈਂ ਕਿੱਥੋਂ ਦੇ ਦੂੰਗਾ? ਮੇਰੇ ਕੋਲ 9 ਕਿੱਲੇ ਪੈਲੀ ਹੈ, ਮੈਂ 3 ਕਿੱਲੇ ਦੇ, ਮੈਂ 6 ਕਰੋੜ ਰੁਪਏ ਕਿੱਥੋਂ ਦੇ ਦੂੰਗਾ?
ਫਿਰ ਇਹੀ ਤਾਂ ਪਾਲਿਸੀ ਹੈ। ਇਸੇ ਕਰਕੇ ਤਾਂ ਮੁੱਖ ਮੰਤਰੀ ਨੂੰ ਕਹਿ ਰਹੇ ਹਾਂ ਕਿ ਦੇਖੋ ਪੰਜਾਬ ਪਹਿਲਾਂ ਹੀ ਸਤਾਇਆ ਹੋਇਆ ਸੀ ਨਸ਼ਿਆਂ ਦਾ, ਭ੍ਰਿਸ਼ਟਾਚਾਰ ਦਾ, ਬੇਰੁਜ਼ਗਾਰੀ ਦਾ, ਠੀਕ ਹੈ ਜੀ, ਕੈਂਸਰ ਦਾ, ਹੋਰ ਬਿਮਾਰੀਆਂ ਦਾ, ਕਾਲੇ ਪੀਲੀਏ ਦਾ, ਗੰਦੇ ਪਾਣੀ ਦਾ, ਕਿੰਨੀਆਂ ਚੀਜ਼ਾਂ ਦਾ ਸਤਾਇਆ ਹੋਇਆ ਪੰਜਾਬ ਹੈ ਜੀ। ਗੈਂਗਸਟਰਵਾਦ ਦਾ, ਜਿਹਦੇ ਕੋਲੇ 2 ਰੁਪਈਏ ਹੈ ਉਹ ਨਹੀਂ ਜਿਉ ਸਕਦਾ, ਜਿਹਦੇ ਕੋਲੇ ਕੁਛ ਹੈ ਨਹੀਂ ਉਹਨੂੰ ਹਾਇਰ ਕਰਕੇ ਗੈਂਗਸਟਰਵਾਦ ਕਹਿ ਦਿੰਦੇ ਆ ਵੀ ਫਲਾਨੇ ਨੂੰ ਠੋਕਿਆ ਜਾ ਕੇ, ਠੀਕ ਹੈ। ਸੋ ਕਿੰਨੀਆਂ ਕਿੰਨੀਆਂ ਚੀਜ਼ਾਂ ਦਾ ਨਾਲ ਤੜਪਿਆ ਤੇ ਕਲਪਿਆ ਪਿਆ। ਤੁਸੀਂ ਯਾਰ ਦੋ ਵਕਤ ਦੀ ਰੋਟੀ ਕਿਉਂ ਨਹੀਂ ਖਾਣ ਦਿੰਦੇ ਲੋਕਾਂ ਨੂੰ? ਅੱਜ ਪੰਜਾਬ ਅੰਦੋਲਨ ਦੀ ਰਾਹ ਤੇ ਲਿਆ ਕੇ ਖੜਾ ਕਰਤਾ, ਕਰਤਾ ਕਿ ਨਹੀਂ ਜੀ?
ਬਿਲਕੁਲ।
ਉੱਬਲ ਰਿਹਾ ਪੰਜਾਬ ਲੈਂਡ ਪੂਲਿੰਗ ਪਾਲਿਸੀ ਦੇ ਮਾਮਲੇ 'ਚ। ਕੌਣ ਜ਼ਿੰਮੇਵਾਰ ਹੈ ਇਹਦਾ?
ਚਾਰੇ ਪਾਸੇ ਅੱਗ ਲੱਗੀ ਹੋਈ ਆ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ।
ਬਿਲਕੁਲ। ਔਰ ਲੋਕ ਕੀ ਕਹਿ ਰਹੇ ਆ? ਸਾਡੇ ਖੇਤਾਂ 'ਚ ਵੜੋ, 5 ਦਿਨ ਲੱਗ ਜਾਣਗੇ ਪੋਸਟਮਾਰਟਮ ਕਰਨ ਵਾਸਤੇ, ਸਾਡੀ ਛਾਤੀ 'ਚ ਗੋਲੀ ਮਾਰੋ, ਇਦਾਂ ਕਹਿ ਰਹੇ ਆ ਲੋਕ। ਕੀ ਤੁਸੀਂ ਪੰਜਾਬ ਨੂੰ ਬਲਦੀ ਦੇ ਬੁੱਥੇ ਡਾਉਣਾ ਚਾਹੁੰਦੇ ਹੋ? ਸੋ ਇਹਦੇ ਲਈ ਕੌਣ ਜ਼ਿੰਮੇਵਾਰ ਨੇ? ਅੱਜ ਕਾਂਗਰਸੀ ਜ਼ਿੰਮੇਵਾਰ ਨੇ, ਅੱਜ ਅਕਾਲੀ ਦਲ ਵਾਲੇ ਜ਼ਿੰਮੇਵਾਰ ਨੇ। ਇਹਦੇ ਲਈ ਅੱਜ ਜੇ ਕੋਈ ਜ਼ਿੰਮੇਵਾਰ ਹੈ, ਸਰਦਾਰ ਭਗਵੰਤ ਮਾਨ ਤੇ ਨਾਲ ਕੇਜਰੀਵਾਲ ਜ਼ਿੰਮੇਵਾਰ ਹੈ, ਉਹਦਾ ਸੁਪਰੀਮੋ।
ਅੱਛਾ, ਇੱਕ ਮੈਨੂੰ ਹੋਰ ਗੱਲ ਦਾ ਜਵਾਬ ਦਿਓ ਕਿ ਕਲੋਨੀਆਂ ਦੇ ਵਿੱਚ ਐਡੇ ਐਡੇ ਘਪਲੇ ਹੁੰਦੇ ਨੇ?
ਦੇਖੋ, ਸਵਾਲ ਇਹ ਹੈ, ਹੁਣ ਲੈਂਡ ਪੂਲਿੰਗ ਤੇ ਆ ਜਾਓ, ਆਪਾਂ ਲੁਧਿਆਣੇ 'ਚ ਬੈਠੇ ਹਾਂ, ਠੀਕ ਹੈ ਜੀ। ਮੈਂ ਲੈਂਡ ਪੂਲਿੰਗ ਲੈ ਕੇ ਆ ਰਿਹਾ, ਠੀਕ ਹੈ, ਤੇ ਤੁਸੀਂ ਕਲੋਨੀ ਵਾਲੇ, ਤੁਹਾਡੀ ਕਲੋਨੀ ਹੈ ਇੱਥੇ ਰਾਮਗੜ੍ਹ ਜਾਂ ਜਨਪਥ ਜਾਂ ਸਨਵਿਊ, ਠੀਕ ਹੈ ਜੀ। ਤੁਸੀਂ ਕਿਸਾਨ ਤੋਂ ਜ਼ਮੀਨ ਲਈ ਸੀ ਪਹਿਲਾਂ 50 ਲੱਖ ਨੂੰ ਕਿੱਲਾ, ਫਿਰ ਤੁਸੀਂ ਉਹਦੇ ਤੇ ਕਲੋਨੀ ਜਿਹੜੀ ਸੀ ਬਣਾ ਲਈ, ਫਿਰ ਤੁਸੀਂ 1 ਕਰੋੜ ਸਰਕਾਰ ਨੂੰ ਦਿੱਤਾ, ਠੀਕ ਹੈ ਜੀ, CLU ਲਈ ਅਪਰੂਵ ਕਰਾਉਣ ਵਾਸਤੇ, ਤੇ ਨਾਲ ਤੁਸੀਂ 1 ਕਰੋੜ ਰੁਪਈਆ ਉੱਥੇ ਖਰਚਿਆ।
ਹੂੰ
50 ਲੱਖ ਦਾ ਕਿੱਲਾ ਲਿਆ ਸੀ 2.5 ਕਰੋੜ।
ਹੂੰ
ਤੁਸੀਂ ਪਹਿਲਾਂ ਉਹ ਵੇਚਣੀ ਸ਼ੁਰੂ ਕੀਤੀ 50,000 ਨੂੰ ਗਜ,
ਜੀ,
ਠੀਕ ਹੈ, ਉੱਥੇ ਦਰਖਤ ਦਰੁਖਤ ਲਾਏ, ਬਹੁਤ ਸੋਹਣਾ ਬਣਾ ਲਿਆ ਉਹਨੂੰ 50,000 ਨੂੰ ਗਜ।
ਹੂੰ
ਤੁਸੀਂ ਉਹ ਲਗਭਗ 25 2600 ਗਜ ਜਗ੍ਹਾ ਬਚਦੀ, ਆਪਾਂ 2500 ਵੀ ਲਾਈਏ, ਠੀਕ ਹੈ, ਤੁਸੀਂ 12.5 ਕਰੋੜ ਦੀ ਵੇਚੀ, ਠੀਕ ਹੈ, ਤੁਹਾਡਾ 2.5 ਕਰੋੜ ਲੱਗਿਆ, 10 ਕਰੋੜ ਤੁਹਾਨੂੰ ਬਚ ਗਿਆ ਨਾ।
ਜੀ, ਹੂੰ
ਅੱਜ ਸਨਵਿਊ ਚ ਤੁਹਾਡੀ ਕਲੋਨੀ ਚ ਜਗ੍ਹਾ ਜਿਹੜੀ ਹੈਗੀ ਹੈ ਜਨਪਥ ਦੇ ਵਿੱਚ ਰਾਮਗੜ੍ਹ ਚ ਲੱਖ ਤੋਂ ਲੈ ਕੇ 1.25 ਲੱਖ ਨੂੰ ਗਜ ਹੈ। ਤੁਸੀਂ ਕਿੱਲਾ ਹੁਣ ਖਰੀਦਿਆ ਹੋਇਆ ਜ਼ਿਮੀਂਦਾਰ ਤੋਂ 2 ਕਰੋੜ ਦਾ, ਤੁਸੀਂ ਉਹਦੇ ਨਾਲ ਬਿਆਨਾ ਕੀਤਾ, ਮੈਂ ਤੁਹਾਡੀ ਪੈਲੀ ਲੈਂਡ ਪੂਲਿੰਗ ਚ ਲੈ ਆਂਦੀ ਤੇ ਮੈਂ ਕਹਿ ਰਿਹਾ ਕਿ ਅਸੀਂ ਜੀ ਇਹ 30,000 ਨੂੰ ਗਜ ਵੇਚਾਂਗੇ, ਠੀਕ ਆ। ਇਹੀ ਰੇਟ ਕੱਢਿਆ ਨਾ ਜੀ ਰਿਹਾਇਸ਼ੀ ਜਗ੍ਹਾ ਦਾ ਸਰਕਾਰ ਨੇ, ਤੇ ਤੁਸੀਂ ਜਗ੍ਹਾ ਵੇਚ ਰਹੇ ਆ ਲੱਖ ਤੋਂ 1.25 ਲੱਖ ਨੂੰ ਗਜ।
ਬਿਲਕੁਲ।
ਤੁਸੀਂ ਹੁਣ 2 ਕਰੋੜ ਰੁਪਈਆ ਕਿਸਾਨ ਨੂੰ ਦਿੱਤਾ, ਕਰੋੜ ਰੁਪਈਆ ਤੁਸੀਂ ਸਰਕਾਰ ਨੂੰ ਦੇਣਾ, ਕਰੋੜ ਉਹਦੇ ਤੇ ਹੋਰ ਲਾਉਣਾ, ਇਨਵੈਸਟ ਕਰਨਾ, ਠੀਕ ਹੈ। 4 ਕਰੋੜ ਲਾ ਕੇ ਤੁਸੀਂ 21 ਕਰੋੜ ਘੱਟੋ ਘੱਟ ਲੱਖ ਨੂੰ ਗਜ ਵੀ ਲਾਈਏ, ਠੀਕ ਹੈ, ਤਾਂ ਤੁਸੀਂ ਉੱਥੋਂ 21-22 ਕਰੋੜ ਰੁਪਈਆ ਬਚਾਓਗੇ।
ਹੂੰ
ਮੈਂ ਤੁਹਾਡੀ ਜ਼ਮੀਨ ਜਿਹੜੀ ਅਜੇ ਤੁਸੀਂ ਅਪਰੂਵ ਨਹੀਂ ਕਰਾਈ, ਉਹਨੂੰ ਲੈਂਡ ਪੂਲਿੰਗ ਚ ਲੈ ਲਿਆ, ਤੁਹਾਨੂੰ ਮੈਂ ਕਹਿਣਾ ਵੀ ਮੈਨੂੰ 2 ਕਰੋੜ ਰੁਪਈਆ ਕਿੱਲੇ ਦਾ ਦੇ ਦਿਓ, ਠੀਕ ਹੈ, ਤੁਸੀਂ ਵਟਣਾ ਉਹਦਾ 22-23 ਕਰੋੜ, ਤੁਸੀਂ ਹੱਸ ਕੇ ਦਿਓਗੇ ਕਿ ਨਹੀਂ ਦਿਓਗੇ ਜੀ?
ਹੂੰ ਹੂੰ ਬਿਲਕੁਲ ਬਿਲਕੁਲ।
ਠੀਕ ਹੈ, ਇੰਨਾ ਹੀ ਘਪਲਾ ਆ, ਠੀਕ ਹੈ।
ਹੂੰ
ਇੱਥੇ 500-500 ਕਿੱਲਾ ਲਿਆ ਹੋਇਆ ਲੋਕਾਂ ਨੇ, ਜਿਹੜੇ ਤੁਹਾਡੇ ਵਰਗੇ ਸ਼ਾਹੂਕਾਰ ਨੇ, ਮੰਨ ਲਓ ਮੈਂ ਅਜ਼ਿਊਮ ਕਰ ਰਿਹਾ ਕਿ ਤੁਸੀਂ ਕਲੋਨਾਈਜ਼ਰ ਹੋ ਵੱਡੇ, ਉਹਨਾਂ ਨੇ 5-500 ਏਕੜ ਦੇ ਸੌਦੇ ਕੀਤੇ ਹੋਏ ਆ।
ਛੋਟਾ ਘਪਲਾ ਹੈ। ਹਾਂ ਹਾਂ। ਅੱਛਾ ਬਲਵਿੰਦਰ ਜੀ, ਮੈਨੂੰ ਇੱਕ ਗੱਲ ਕਲੀਅਰ ਕਰੋ ਕਿ ਜਦੋਂ ਇਹ ਲਿਆਂਦੀ ਗਈ, ਇਹਨਾਂ ਨੇ ਵਾਧਾ ਕੀਤਾ, ਫਿਰ ਕਾਂਗਰਸ ਨੇ ਵਾਧਾ ਕੀਤਾ, ਫਿਰ ਇਹਨਾਂ ਨੇ ਕਰਤਾ, ਚਲੋ ਕਿਉਂਕਿ ਰਾਹ ਬਣਾ ਕੇ ਦੇਤਾ ਨਾ। ਅਕਾਲੀ ਦਲ ਬੀਜੇਪੀ ਦੀ ਸਰਕਾਰ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਰਹੀ, ਪੰਥਕ ਪਾਰਟੀ ਕਹਾਉਣ ਵਾਲੀ, ਗੁਰੂ ਨਾਨਕ ਦੇ ਫਲਸਫੇ ਨੂੰ ਲਾਗੂ ਕਰਨ ਵਾਲੀ ਕਹਿੰਦੀ ਪਾਰਟੀ, ਅੱਜ ਉਹ ਵੀ ਧਰਨੇ ਲਾਈ ਜਾਂਦੇ, ਕਹਿੰਦੇ ਲੈਂਡ ਪੂਲਿੰਗ ਧੱਕਾ ਹੋ ਗਿਆ। ਸੁਖਬੀਰ ਬਾਦਲ ਕਹਿੰਦਾ ਇੰਚ ਨਹੀਂ ਦੇਣ ਦਿੰਦੇ, ਮੈਂ ਕਿਸਾਨਾਂ ਦਾ ਮਸੀਹਾ।
ਦੇਖੋ ਗੱਲ ਇਉਂ ਆ, ਹੁਣ ਪੰਥ ਨੂੰ ਖਤਰੇ ਵਾਲੀ ਤਾਂ ਗੱਲ ਗਈ, ਹਨਾ, ਉਹਦੇ 'ਚ ਤਾਂ ਜਮਾ ਚਰਾਹੇ 'ਚ ਨੰਗੇ ਹੋ ਗਏ ਸੁਖਬੀਰ ਸਿੰਘ ਬਾਦਲ ਹੋਰੀਂ। ਹੁਣ ਨਾ ਉਹ ਪੰਥ ਦੇ ਰਹੇ ਤੇ ਨਾ ਪੰਥ ਉਹਨਾਂ ਦਾ ਰਿਹਾ, ਪਤਾ ਲੱਗ ਗਿਆ।
ਹੂੰ
ਤੇ ਹੁਣ ਫਿਰ ਮਾੜਾ ਮੋਟਾ ਹੱਥ ਪੈਰ ਨਹੁੰ ਕਿਤੇ ਅੜਦਾ ਤਾਂ ਉੱਥੇ ਹੀ ਡਾਉਣਾ ਹੈ ਨਾ ਜੀ, ਹਨਾ।
ਹੂੰ ਹੂੰ
ਹੁਣ ਲੈਂਡ ਪੂਲਿੰਗ ਆਈ ਆ, ਹੁਣ ਇਹਦੇ ਤੇ 4 ਦਿਨ ਢੋਲ ਖੜਕਾਉਣਗੇ। ਦੇਖਿਆ ਹੀ ਆ ਤੁਸੀਂ ਬਠਿੰਡੇ ਕਿੰਨਾ ਇਕੱਠ ਸੀ, ਪੂਰੇ ਪੰਜਾਬ ਦਾ ਇਕੱਠ ਸੀ। ਦੱਸੋ ਕਿੰਨਾ ਇਕੱਠ ਸੀ? ਅਕਾਲੀ ਦਲ ਦੀ ਹੋਵੇ ਰੈਲੀ ਤੇ ਇਕੱਠ ਉੱਥੇ ਲੱਖ ਦਾ ਨਾ ਹੋਵੇ, ਫਿਰ ਸਵਾਦ ਕੀ ਆਇਆ? 1500 ਬੰਦਾ ਨਹੀਂ ਸੀ ਪੂਰੇ ਪੰਜਾਬ ਚੋਂ ਆਇਆ ਹੋਇਆ, ਔਰ ਉਹਨਾਂ ਚੋਂ ਵੀ ਗਸ਼ੀਆਂ ਪੈ ਰਹੀਆਂ ਸੀ। ਮਲੂਕਾ ਸਾਹਿਬ ਚੱਕਰ ਖਾ ਕੇ ਡਿੱਗ ਪਏ। ਗਸ਼ੀਆਂ ਪੈਣੀਆਂ ਹੀ ਆ ਕਿਉਂਕਿ ਅਕਾਲੀ ਤਾਂ ਰਹੇ ਹੀ ਨਹੀਂ। ਅਕਾਲੀ ਤਾਂ ਉਹ ਹੈ ਜੀ ਜਿਹੜਾ ਖੇਤ 'ਚ ਤਾਲ ਕੱਢਦਾ ਕੱਢਦਾ ਕਿਸੇ ਕੰਮ ਵਾਲਿਆ ਆਵੇ ਵੀ ਕੰਮ ਹੈ ਤੇ ਉਹ ਕਹੇ ਚਲੋ ਜੀ, ਠੀਕ ਹੈ। ਸਵੇਰ ਵੇਲੇ ਜਦੋਂ ਉਹਨੂੰ ਮਿਲਣ ਜਾਈਏ ਤੇ ਉਹ ਧਾਰਾਂ ਕੱਢੀ ਜਾਂਦਾ ਹੋਵੇ। ਕਿਸੇ ਵੇਲੇ ਰਤਨ ਸਿੰਘ ਅਜਨਾਲੇ ਵਰਗੇ ਜਾਂ ਹੋਰ ਜਿਹੜੇ ਅਕਾਲੀ ਸੀਗੇ ਪੁਰਾਣੇ, ਉਹ ਕੰਮ ਕਰਦੇ ਸੀ ਇਦਾਂ, ਲਾਲਪੁਰੇ ਵਰਗੇ।
ਹੂੰ ਇਹ ਕਰਦੇ ਨਹੀਂ?
ਇਹ ਕੀ ਕਰਦੇ ਆ ਜੀ? ਇਹ ਕੰਮ ਕਰਨ ਜੋਗੇ ਹੀ ਨਹੀਂ।
ਨਹੀਂ, ਸਿਕੰਦਰ ਸਿੰਘ ਮਲੂਕਾ ਵਰਗੇ ਜਾਂ ਜਿਹੜੇ ਹੈਗੇ ਨੇ, ਕਿਦੋਂ ਕਰਦੇ ਹੁਣ?
ਦੇਖੋ ਮੇਰੀ ਗੱਲ ਸੁਣੋ, ਤੁਸੀਂ ਹੁਣ ਤੁਹਾਡਾ ਸਰੀਰ ਕੰਮ ਕਰਨ ਵਾਲਾ ਦੀਂਦਾ, ਮੇਰਾ ਹੈ ਨਾ ਕੰਮ ਕਰਨ ਵਾਲਾ, ਮੈਂ ਧਾਰਾਂ ਵੀ ਕੱਢਦਾ, ਮੈਂ ਪੱਠੇ ਵੀ ਕੁਤਰਦਾ, ਮੈਂ ਪਿੰਡਾਂ 'ਚ ਵੀ ਜਾਂਦਾ, ਹਨਾ।
ਹੂੰ ਹੂੰ ਹੂੰ
ਤੁਸੀਂ ਮਤਲਬ ਤੁਹਾਡਾ ਸਰੀਰ ਦੇਖੋ ਮਤਲਬ ਭਾਰਾ ਹੋ ਗਿਆ, ਹਨਾ, ਤੇ ਤੁਹਾਨੂੰ ਹੁਣ ਮੁੜਕਾ ਆਈ ਜਾਂਦਾ, ਹਨਾ, ਉਹ ਖੁਰਾਕਾਂ ਨਾ ਆਉਂਦਾ ਨਾ ਜੀ।
ਹੂੰ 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 ਹਾਂ।
ਸੋ ਇਹਨਾਂ ਨੇ ਤਾਂ ਬਹੁਤ ਖਾਧੀਆਂ, ਤੁਸੀਂ ਤਾਂ ਅਜੇ ਉੱਥੇ ਪਹੁੰਚੇ ਨਹੀਂ।
ਹੂੰ
ਸੋ ਕਹਿਣ ਦਾ ਭਾਵ ਇਹ ਹੈ ਕਿ ਇਹਨਾਂ 'ਚੋਂ ਸਪਿਰਿਟ ਨਹੀਂ ਹੈ ਜਿਸ ਸਪਿਰਿਟ ਦੀ ਅੱਜ ਮੇਰੇ ਦੇਸ਼ ਨੂੰ, ਮੇਰੇ ਪੰਜਾਬ ਨੂੰ ਲੋੜ ਹੈ, ਨਹੀਂ ਹੈ। ਔਰ ਕੋਈ ਵੀ ਪੋਲੀਟੀਕਲ ਪਾਰਟੀ ਆਏਗੀ।
ਅੱਛਾ, ਮੈਂ ਤੁਹਾਡੀ ਗੱਲ ਕੱਟਦਾ, ਕਾਂਗਰਸ ਨੇ ਵੀ ਰਾਜ ਕੀਤਾ, ਇਹਨਾਂ ਨੇ ਇਹਦਾ ਮਤਲਬ ਵੀ ਸਾਰੇ ਪੰਜਾਬ ਨੂੰ ਖਾਣ ਵਾਲੇ ਨੇ। ਤੁਸੀਂ ਜਿਵੇਂ ਗੱਲ ਕੀਤੀ ਕਿ ਉਹ ਆਂਡੇ ਖਾਂਦੇ ਸੀ, ਮੁਰਗੀ ਖਾਣ ਨਿਕਲ ਗਏ। ਕਾਂਗਰਸ ਨੇ ਹੁਣ ਤੱਕ ਕਿਹੜਾ ਵੱਡਾ ਲੀਡਰ ਨੇ ਵੱਡੀ ਸਟੇਟਮੈਂਟ ਦਿੱਤੀ ਹੋਵੇ? ਤੁਸੀਂ ਕਿਹਦੀ ਮਰਜ਼ੀ ਨਾਲ ਲੈ ਦਿਓ, ਇਹ ਕਿਉਂ ਨਹੀਂ ਬੋਲਦੇ?
ਦੇਖੋ,
ਜਿਹਦੇ ਰਾਜ ਕਰਨਾ, ਪੰਜਾਬ ਤੇ ਰਾਜ ਕਰਨਾ ਹੈ, ਜਾ ਕੇ ਹਰਿਆਣੇ ਤੇ ਜਾਂ ਪਾਕਿਸਤਾਨ ਤੇ ਰਾਜ ਤਾਂ ਨਹੀਂ ਕਰਨਾ। ਜੇ ਪੰਜਾਬ ਦੀ ਕਿਸਾਨੀ ਨਹੀਂ ਰਹੀ, ਜੇ ਪੰਜਾਬ ਦੀ ਜਵਾਨੀ ਨਹੀਂ ਰਹੀ, ਫਿਰ ਪੰਜਾਬ ਤੇ ਰਾਜ ਕੌਣ ਕਰੂਗਾ?
ਦੇਖੋ ਇਹ ਬੋਲਦੇ ਨੇ, ਪਰ ਆਏ ਆ ਵੀ ਸ਼ਾਮ ਨੂੰ ਪਹਿਲਾਂ ਪੁੱਛ ਲੈਂਦੇ ਨੇ ਵੀ ਮੈਂ ਆਹ ਬੋਲਣਾ, ਮੈਂ ਸਵੇਰੇ ਬੋਲਣਾ, ਠੀਕ ਹੈ, ਕਿਉਂਕਿ ਇਹਨਾਂ ਨੂੰ ਵਿਜੀਲੈਂਸ ਦਿਖਦੀ ਆ। ਆ ਜਿਹੜਾ ਗਲਕੋ ਵੈਲੀ ਵਾਲਾ ਮਤਲਬ ਇੱਕ ਕੋਈ ਪਤਾ ਨਹੀਂ ਕਿਹੜੀ ਖਰੜ ਦੇ ਵਿੱਚ ਸੀਗੀ ਗਿੱਲ, ਹੁਣ ਜਿਸ ਦਿਨ ਉਹ ਭਾਜਪਾ ਵੱਲ ਗਿਆ ਤਾਂ ਤੁਹਾਡੇ ਸਾਹਮਣੇ ਹੈ ਕਿ ਅਗਲੇ ਦਿਨ ਉਹਦੇ ਬਾਹਰ ਮੂਹਰੇ ਵਿਜੀਲੈਂਸ ਦੀਆਂ ਗੱਡੀਆਂ ਖੜੀਆਂ ਸੀ, ਠੀਕ ਹੈ।
ਹੂੰ
ਇਸੇ ਤਰ੍ਹਾਂ ਜੇ ਉਹ ਇਹਨਾਂ ਵਾਲੇ ਪਾਸੇ ਆ ਜਾਂਦਾ ਫਿਰ ਈਡੀ ਵਾਲੇ ਆ ਜਾਣੇ ਸੀ। ਇਹ ਕਿਉਂ ਹੈ? ਕਿਉਂਕਿ ਇਹਨਾਂ ਲੋਕਾਂ 'ਚ ਪੋਲ ਨੇ।
ਇਹਨਾਂ ਨੇ ਚੋਰੀਆਂ ਕੀਤੀਆਂ ਨੇ, ਇਹਨਾਂ ਨੇ ਠੱਗੀਆਂ ਤੇ ਡਾਕੇ ਮਾਰੇ।
ਮੈਨੂੰ ਕਾਂਗਰਸ ਦੇ ਵਿੱਚ ਇੱਕੋ ਹੀ ਲੀਡਰ ਸਪਿਰਟ ਬੋਲਦਾ, ਇਕੱਲਾ ਸੁਖਪਾਲ ਸਿੰਘ ਖਹਿਰਾ। ਬਾਕੀ ਤੁਸੀਂ ਦੇਖ ਲਓ, ਅਮਰਿੰਦਰ ਸਿੰਘ ਰਾਜਾ ਵੜਿੰਗ ਦੇਖ ਲਓ, ਪ੍ਰਤਾਪ ਸਿੰਘ ਬਾਜਵਾ ਦੇਖ ਲਓ, ਹੋਰ ਬਹੁਤ ਲੀਡਰ ਨੇ, ਰਾਣਾ ਗੁਰਜੀਤ, ਕਿਹੜਾ ਬੋਲਿਆ ਵੀ ਯਾਰ ਤੁਸੀਂ ਗਲਤ ਕਰ ਰਹੇ ਹੋ?
ਦੇਖੋ, ਸੁਖਪਾਲ ਸਿੰਘ ਖਹਿਰਾ ਬੋਲਦੇ ਤਾਂ ਹੈਗੇ ਆ, ਪਰ ਉਹ ਮਤਲਬ ਨਾ ਅਲੱਗ-ਅਲੱਗ ਪਲੇਟਫਾਰਮਾਂ ਤੋਂ ਬੋਲਦੇ ਆ, ਇੱਕ ਤੋਂ ਬੋਲਣਾ ਚਾਹੀਦਾ, ਇੱਕ ਤੇ ਹੀ ਬੋਲਣ ਨਾ। ਹੁਣ ਗੱਲ ਇਉਂ ਵੀ ਜਦੋਂ ਆਮ ਆਦਮੀ ਚ ਸੀ ਉਦੋਂ ਕਾਂਗਰਸ ਨੂੰ ਗਲਤ ਕਹਿੰਦੇ ਸੀ, ਹੁਣ ਕਾਂਗਰਸ ਚਲੀ ਗਏ, ਹੁਣ ਇਹਨਾਂ ਨੂੰ ਤੇ ਅਕਾਲੀਆਂ ਨੂੰ ਗਲਤ ਕਹਿ ਰਹੇ ਨੇ। ਵਿੱਚ ਜੇ ਅਕਾਲੀਆਂ ਨਾਲ ਮਤਲਬ ਕਹਿਣ ਲੱਗ ਗਏ ਸੀ ਵੀ ਚੰਗੇ ਨੇ, ਮੇਰਾ ਫਲਾਨੇ ਨਾਲ ਵੀ ਹੈ, ਢਮਕਾਨੇ ਨਾਲ ਵੀ। ਸੋ ਬੋਲਣਾ ਜੋ ਹੈ ਨਾ ਜੀ, ਉਹ ਤੁਸੀਂ ਇੱਥੋਂ ਬੋਲਣਾ ਜਾਂ ਇੱਥੋਂ ਬੋਲਣਾ,
ਇਹ ਕਲੀਅਰ ਕਰ ਲਓ।
ਹਾਂ, ਇਹ ਕਲੀਅਰ ਕਰ।
ਤਿਆਰੀਆਂ ਨੇ ਫਿਰ 8 ਤਰੀਕ ਦੀਆਂ ਪੂਰੀਆਂ?
ਬਿਲਕੁਲ ਜੀ, 8 ਤਰੀਕ ਦੀਆਂ ਤਿਆਰੀਆਂ, ਅਸੀਂ ਇੰਤਜ਼ਾਰ ਕਰਾਂਗੇ, ਸਾਡੇ ਕਿਸਾਨ ਭਰਾ ਇੰਤਜ਼ਾਰ ਕਰਨਗੇ ਔਰ ਪ੍ਰਮਾਤਮਾ ਸੁੱਖ ਰੱਖੇ ਉਸ ਦਿਨ ਜੇ ਤਾਂ ਸਰਕਾਰ ਆਉਂਦੀ ਹੈ ਤੇ ਅਸੀਂ ਪੂਰੀ ਤਰ੍ਹਾਂ ਖਲੂਸ ਨਾਲ ਉਹਨਾਂ ਦੀ ਗੱਲ ਸੁਣਾਂਗੇ, ਜੇ ਨਹੀਂ ਆਉਂਦੀ ਤਾਂ ਫਿਰ ਸਰਕਾਰ ਕਰਨ ਕੀ ਜਾ ਰਹੀ ਹੈ ਉਹਦਾ ਜਿਹੜਾ ਹੈਗਾ ਇੱਕ ਇੱਕ ਵਰਕਾ ਫੋਲਣ ਦਾ ਯਤਨ ਕਰਾਂਗੇ।
ਅੱਛਾ, ਮੇਰਾ ਲਾਸਟ ਸਵਾਲ ਜਾਂਦੇ ਦੇ ਬਲਵਿੰਦਰ ਜੀ, ਸਰਕਾਰ ਦਾ ਇੰਨਾ ਪੱਕਾ ਸਟੈਂਡ, ਸਰਕਾਰ ਟਸ ਤੋਂ ਮਸ ਵੀ ਨਹੀਂ ਕਰ ਰਹੀ, ਸਰਕਾਰ ਦੇ ਮੰਤਰੀ ਆਲਾ ਅਧਿਕਾਰੀ ਇਹ ਚੀਜ਼ ਕਹਿਣ ਤੇ ਲੱਗੇ ਹੋਏ ਆ ਵੀ ਭਾਈ ਚੀਜ਼ ਚੰਗੀ ਹੈ, ਚੰਗੀ ਹੈ, ਚੰਗੀ ਹੈ। ਕਾਰਨ ਕੀ ਹੈ? ਸਰਕਾਰ ਕਿਉਂ ਨਹੀਂ ਇਸ ਦੇ ਉੱਤੇ ਪਤਾ ਵੀ ਇਹ ਕਿਸਾਨ ਵਿਰੋਧੀ ਹੈ, ਫਿਰ ਵਾਪਸ ਕਿਉਂ ਨਹੀਂ ਕਰ ਹੋ ਰਹੀ?
ਦੇਖੋ, ਆਏ ਆ ਇਸ ਰੌਲੇ ਗੋਲੇ ਦੇ ਵਿੱਚ ਜਿਹੜੇ ਮਤਲਬ ਖਾਧੇ ਨੇ, ਇੱਕ ਤਾਂ ਉਹ ਪਚ ਜਾਣਗੇ ਤੇ ਇੱਕ ਸਰਕਾਰਾਂ ਕਈ ਵਾਰ, ਕਈ ਵਾਰ ਨਹੀਂ ਬਾਰ-ਬਾਰ ਥੁੱਕ ਕੇ ਚੱਟਦੀਆਂ ਨੇ, ਚੱਟ ਲੈਣਗੇ ਹੋਰ 6 ਮਹੀਨੇ ਸਹੀ, ਮੇਰੇ ਖਿਆਲ ਇਹ 2 ਮਹੀਨੇ ਤੋਂ ਵੱਧ ਕੱਢਦੇ ਨੇ।
ਜੀ, ਬਹੁਤ ਬਹੁਤ ਧੰਨਵਾਦ ਬਲਵਿੰਦਰ ਸਮਾਂ।
ਧੰਨਵਾਦ ਜੀ, thank you.
ਸਤਿ ਸ਼੍ਰੀ ਅਕਾਲ।